ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਚਮਕੀਲੇ ਦੀ ਜ਼ਿੰਦਗੀ ਤੇ। ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਹੁਣ ਦਿਲਜੀਤ ਨੇ ਵੀ ਫਿਲਮ ਬਣਾਈ ਹੈ ਚਮਕੀਲੇ ਦੇ ਉੱਤੇ। ਉਸ ਦੀ ਜ਼ਿੰਦਗੀ ਬਾਰੇ ਜਾਣਦੇ ਹਾਂ ਵੀ ਕੀ ਕੀ ਕਿਵੇਂ ਕਿਵੇਂ ਉਹਨੇ ਗਾਇਕੀ ਸ਼ੁਰੂ ਕੀਤੀ ਤੇ ਉਹਦੀ ਗਾਇਕੀ ਕਿਵੇਂ ਰਹੀ, ਨਾਲ ਅਮਰਜੋਤ ਉਹਦੀ ਜ਼ਿੰਦਗੀ ਦੇ ਵਿੱਚ ਆਈ। ਅੱਜ ਆਪਣੇ ਨਾਲ ਨੇ ਗੁਰਪ੍ਰੀਤ ਸਿੰਘ। ਇਹ ਜਿਵੇਂ ਦਿਲਜੀਤ ਦੀ ਜੀ ਫਿਲਮ ਹੁਣ ਰਿਲੀਜ਼ ਹੋ ਰਹੀ ਹੈ ਬਾਰਾਂ ਤਰੀਕ ਨੂੰ, ਬਾਰਾਂ ਅਪ੍ਰੈਲ ਨੂੰ ਚਮਕੀਲੇ ਦੇ ਉੱਤੇ।
ਜੀ,
ਮਤਲਬ ਕਿਵੇਂ ਚਮਕੀਲੇ ਦੀ ਜ਼ਿੰਦਗੀ ਬਾਰੇ ਮੈਂ ਜਾਣਨਾ ਚਾਹਣਾ, ਦਰਸ਼ਕਾਂ ਨੂੰ ਵੀ ਆਪਾਂ ਦੱਸਾਂਗੇ ਵੀ ਕੀ ਮਤਲਬ ਉਹਦਾ ਸਿਸਟਮ ਰਿਹਾ, ਕਿਵੇਂ ਜ਼ਿੰਦਗੀ ਗਾਇਕੀ ਉਹਦੀ ਕਿਵੇਂ ਰਹੀ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ, ਤੁਹਾਡੀ ਟੀਮ ਦਾ ਬਹੁਤ ਸਵਾਗਤ ਹੈ। ਤੁਹਾਡੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਦੇਖੋ, ਚਮਕੀਲੇ ਦੀ ਜ਼ਿੰਦਗੀ ਜਿਹੜੀ ਹੈ ਬੜੀ ਉਤਰਾਅ ਚੜ੍ਹਾਅ ਭਰੀ ਰਹੀ ਹੈ। ਇੱਕ ਬੰਦਾ ਗੁਰਬਤ ਦੇ ਵਿੱਚੋਂ ਉੱਠਿਆ, ਉਹਨੇ ਅ ਬੁਲੰਦੀਆਂ ਨੂੰ ਛੂਹ ਲਿਆ।
ਹੂੰ ਹਾਂਜੀ।
ਸ਼ੋਹਰਤ ਦੀਆਂ ਬੁਲੰਦੀਆਂ ਨੂੰ ਛੂਹ ਲਿਆ, ਧਨ ਦੌਲਤ ਦੀ ਕੋਈ ਕਮੀ ਨਹੀਂ ਰਹੀ ਤੇ ਨਾਲ ਕੰਟਰੋਵਰਸੀ ਵੀ ਉਹਦੇ ਨਾਲ ਚੱਲੀ ਆਉਂਦੀ ਹੈ। ਤੇ ਕੁਝ ਲੋਕਾਂ ਲਈ ਉਹ ਬੜਾ ਮਹਾਨ ਸਿੰਗਰ ਹੈ, ਕਈ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਉਹਦਾ ਰੋਲ ਇੱਕ ਲੱਚਰ ਗਾਇਕ ਦਾ।
ਹਾਂਜੀ।
ਕਈ ਲੋਕ ਦਿਲਜੀਤ ਨੂੰ ਵੀ ਇਸ ਕੰਟਰੋਵਰਸੀ ਚ ਘੜੀਸਦੇ ਆ ਕਿ ਤੂੰ ਗਲਤ ਕਰ ਰਿਹਾ, ਤੇ ਕਈ ਲੋਕ ਕਹਿ ਰਹੇ ਆ ਕਿ ਉਹਨੇ ਆਪਣਾ ਕੰਮ ਕਰਨਾ, ਇੱਕ ਗਾਇਕ ਦਾ ਜਿਹੜਾ ਕੰਮ ਹੁੰਦਾ ਉਹਨੇ ਐਕਟਿੰਗ ਕਰਨੀ ਆ।
ਹਾਂਜੀ।
ਚਮਕੀਲਾ ਜਿਹੜਾ ਸੀ, ਇਹਦਾ ਪਿੰਡ ਆਪਣੇ ਲੁਧਿਆਣੇ ਦੇ ਨੇੜੇ ਸੀ ਦੁੱਗਰੀ।
ਅੱਛਾ, ਲੁਧਿਆਣੇ ਦੇ ਨਾਲ ਹੀ ਪਿੱਛੇ ਪੈਂਦਾ।
ਇੱਕ ਤਾਂ ਦੁੱਗਰੀ ਮਲੇਰਕੋਟਲੇ ਕੋਲੇ ਆ, ਆਪਣੇ ਕੋਲੇ ਹੀ ਨੇ ਦੋਨੇ।
ਹਾਂਜੀ।
ਦੁੱਗਰੀ ਪਿੰਡ ਦੇ ਵਿੱਚ ਚਮਕੀਲੇ ਦਾ ਬਾਪ ਇੱਕ ਦਿਨ ਦਰਾਂ ਮੂਹਰੇ ਬੈਠਾ, ਇੱਕ ਜੋਤਸ਼ੀ ਆਇਆ, ਪੰਡਤ ਜਿਹੜੇ ਆਮ ਪਿੰਡਾਂ 'ਚ ਅੱਗੇ ਆਉਂਦੇ ਸੀਗੇ, ਮੰਗਲਵਾਰ ਨੂੰ ਜਾਂ ਸ਼ਨੀਵਾਰ ਨੂੰ ਤੇਲ ਲੈਣ ਆਉਂਦੇ।
ਹੂੰ ਹੂੰ
ਉਹ ਕਹਿੰਦਾ ਵੀ ਭਗਤਾ, ਕੋਈ ਚਾਹ ਪਾਣੀ ਪਿਆ ਬਾਬਿਆਂ ਨੂੰ, ਕੋਈ ਕਰ ਸੇਵਾ।
ਹੂੰ ਅੱਛਾ ਜੀ। ਹੂੰ
ਉਹ ਕਹਿੰਦਾ ਬਾਬਾ ਸੇਵਾ ਤਾਂ ਕਰ ਦੂੰ, ਮੈਨੂੰ ਕੋਈ ਦਸ ਹਜ਼ਾਰ ਜ਼ਿੰਦਗੀ ਬਾਰੇ ਵੀ ਕੁਝ ਹੈ ਨਹੀਂ ਜ਼ਿੰਦਗੀ 'ਚ, ਕਿਉਂਕਿ ਗਰੀਬੀ 'ਚ ਸੀਗੇ। ਕੋਈ ਕਹਿੰਦਾ ਜਵਾਕ ਦਾ ਦੱਸ ਵੀ ਮੁੰਡਾ ਮਾਂਡਾ ਹੋਊ ਕੋਈ ਕਿ ਨਹੀਂ।
ਹੂੰ
ਚਲੋ ਉਹਨੇ ਪੰਡਤ ਨੇ ਕਿਹਾ, ਕਹਿੰਦਾ ਵੀ ਤੇਰੇ ਘਰ ਮੁੰਡਾ ਹੋਊਗਾ, ਬੜਾ ਧਨੀ ਹੋਊ, ਬੜੀਆਂ ਪ੍ਰਸਿੱਧੀਆਂ ਹੋਣਗੀਆਂ, ਬੜੀਆਂ ਬੁਲੰਦੀਆਂ ਨੂੰ ਛੂਹ ਲੂਗਾ।
ਅੱਛਾ ਜੀ। ਹੂੰ
ਉਹਦੇ ਪਿਓ ਦੇ ਦਿਮਾਗ 'ਚ ਇਹ ਗੱਲ ਘਰ ਕਰ ਗਈ। ਚਮਕੀਲੇ ਦੀ ਮਾਂ ਉਸ ਵੇਲੇ ਪ੍ਰੈਗਨੈਂਟ ਸੀ, ਛੇਵਾਂ ਸੱਤਵਾਂ ਮਹੀਨਾ ਸੀ।
ਅੱਛਾ।
ਉਸ ਤੋਂ ਬਾਅਦ ਜਦੋਂ ਚਮਕੀਲੇ ਦਾ ਜਨਮ ਹੋਇਆ ਤਾਂ ਉਹਦੇ ਦਿਮਾਗ 'ਚੋਂ ਪੰਡਤ ਵਾਲੀ ਗੱਲ ਨਿਕਲੀ ਨਾ। ਉਹਨੇ ਇਸ ਲਈ ਉਹਦਾ ਨਾਮ ਧਨੀ ਰਾਮ ਰੱਖ ਲਿਆ, ਜਦ ਕਿ ਆਪਦਾ ਨਾਮ ਉਹਦਾ ਸਿੰਘ ਸੀ।
ਹੂੰ ਦਿਲ 'ਚ ਬਸ ਇਹੀ ਗੱਲ ਉਹਦੀ ਮਤਲਬ।
ਹਾਂ, ਸਿੱਖ ਪਰਿਵਾਰ ਚੋਂ ਆਉਂਦਾ ਸੀ, ਸਿੰਘ ਨਾਮ ਸੀ।
ਤੇ ਉਸੇ ਤਰ੍ਹਾਂ ਧਨੀ ਰਾਮ ਧਨੀਆ ਕਹਿੰਦੇ ਰਹੇ, ਜਿਵੇਂ ਪਿੰਡਾਂ 'ਚ ਹੁੰਦਾ ਹੀ ਆ।
ਬਿਲਕੁਲ।
ਚਮਕੀਲਾ ਥੋੜਾ ਜਿਹਾ ਵੱਡਾ ਹੋਇਆ, ਸਕੂਲ ਪੜ੍ਹਨ ਲਾਤਾ। ਜਦੋਂ ਸਕੂਲ ਲਾਇਆ, ਉੱਥੇ ਪੁੱਛਿਆ ਮਾਸਟਰ ਨੇ ਵੀ ਕੀ ਨਾਂ? ਕਹਿੰਦਾ ਜੀ ਧਨੀ ਰਾਮ। ਉਹ ਕਹਿੰਦਾ ਵੀ ਤੂੰ ਕੋਈ ਢੰਗ ਦਾ ਨਾਂ ਲਿਖਾ ਜਿਹਾ ਜਿਹਾ ਹੁਣ ਤੂੰ ਤੁਹਾਡੇ ਪਰਿਵਾਰ ਦਾ, ਬਾਪ ਦਾਦਿਆਂ ਦਾ ਹੁੰਦਾ।
ਹੂੰ, ਬਿਲਕੁਲ।
ਤੇ ਫਿਰ ਉਹ ਮਾਸਟਰ ਨੇ ਨਾਮ ਅਮਰ ਸਿੰਘ ਲਿਖਤਾ ਆਪਦੇ ਕੋਲੋਂ ਹੀ।
ਅੱਛਾ, ਆਪਦੇ ਕੋਲੋਂ ਲਿਖਤਾ ਸੀਗਾ ਉਸ ਟਾਈਮ।
ਹਾਂ, ਜਿੱਦੇ ਪੰਜਵੀਂ ਕਲਾਸ ਚ ਆ, ਪੰਜ ਸਾਲ ਦਾ, ਸੱਤ ਸਾਲ ਦਾ ਪੜ੍ਹਨ ਲੱਗਿਆ, ਉਦੋਂ ਇਹ ਅਮਰ ਸਿੰਘ ਬਣ ਗਿਆ।
ਹੂੰ।
ਪਹਿਲਾਂ ਇਹ ਧਨੀ ਰਾਮ ਸੀ।
ਅੱਛਾ ਜੀ, ਮਤਲਬ ਜਿਹੜਾ ਅਮਰ ਸਿੰਘ ਸੀ ਉਹ ਸਕੂਲ ਦੇ ਵਿੱਚੋਂ ਹੀ ਨਾਂ ਪਿਆ ਇਹਦਾ।
ਹਾਂ, ਤੇ ਉਦੋਂ ਪਹਿਲਾਂ ਧਨੀ ਰਾਮ ਸੀ, ਉਸ ਤੋਂ ਬਾਅਦ ਅਮਰ ਸਿੰਘ ਬਣ ਗਿਆ।
ਠੀਕ ਹੈ।
ਚਮਕੀਲਾ ਹਜੇ ਵੀ ਨਹੀਂ ਸੀ ਬਣਿਆ।
ਅੱਛਾ ਜੀ।
ਉਸ ਤੋਂ ਬਾਅਦ ਇਹ ਪੜ੍ਹਦਾ ਰਿਹਾ। ਉੱਥੇ ਇੱਕ ਪੰਜਾਬੀ ਦੇ ਟੀਚਰ ਸੀ, ਬੜੇ ਵਧੀਆ ਵਿਦਵਾਨ। ਉਹਨਾਂ ਨੇ ਕਈ ਵਾਰ ਦੇਖਿਆ ਵੀ ਇਹ ਕਾਪੀ ਤੇ ਕੁਝ ਉੱਕਰਦਾ ਰਹਿੰਦਾ, ਥੋੜੀਆਂ ਬਹੁਤੀਆਂ ਸਤਰਾਂ ਲਿਖ ਲੈਂਦਾ ਗੀਤਾਂ ਦੀਆਂ।
ਹੂੰ।
ਉਹਨੇ ਪੜ੍ਹਿਆ ਤਾਂ ਉਹਨੇ ਮੋਟੀਵੇਟ ਕੀਤਾ।
ਵੀ ਪਹਿਲਾਂ ਤੋਂ ਅੰਦਰੋਂ ਵੀ ਅੰਦਰੋਂ ਹੈਗਾ ਸੀ ਪਹਿਲਾਂ ਵੀ ਗਾਉਣ ਦਾ, ਲਿਖਣ ਦਾ ਉਹਦੇ ਚ ਪ੍ਰਮਾਤਮਾ ਵੱਲੋਂ ਵੀ, ਹੈ ਨਾ?
ਹਾਂ, ਇਹਨੂੰ ਕੁਦਰਤੀ ਕਈ ਬੱਚਿਆਂ ਦੇ ਵਿੱਚ ਹੁੰਦਾ।
ਵੀ ਪੰਕਤੀਆਂ ਜੋੜ ਲੈਣੀਆਂ, ਕਵਿਤਾ ਲਿਖ ਲੈਣੀ, ਹੈ ਨਾ ਜੀ?
ਹਾਂ ਹਾਂ, ਵੀ ਇਹ ਲਿਖ ਕੇ ਜੋੜ ਕੇ ਲਿਖਦਾ ਰਿਹਾ। ਜਦੋਂ ਮਾਸਟਰ ਨੇ ਪੜ੍ਹਿਆ, ਉਹਨੇ ਕਿਹਾ ਵੀ ਐਂ ਕਰ ਵੀ ਤੂੰ ਮੈਨੂੰ ਸੁਣਾਇਆ ਕਰਨਾ ਲਿਖ ਕੇ, ਤੂੰ ਲਿਖ ਕੇ ਲਿਆਇਆ ਕਰ।
ਮਾ- ਮਾਸਟਰ ਨੂੰ ਦੇਖਦੇ ਵੀ ਕਲਾ ਹੈਗੀ ਆ ਬੱਚੇ 'ਚ।
ਹਾਂ, ਤੇ ਮਾਸਟਰ ਜੀ ਨੇ ਉਹਦੀ ਕਲਾ ਨੂੰ ਜਦੋਂ ਉਭਾਰਿਆ, ਚਮਕੀਲਾ ਹੌਲੀ ਹੌਲੀ ਗੱਭਰੂ ਹੋਇਆ। ਥੋੜੀ ਉਮਰ ਦਾ ਹੀ ਸੀ ਜਦੋਂ ਇਹਦਾ ਵਿਆਹ ਕਰਤਾ, ਸੱਤ ਅੱਠ ਕੁ ਪੜ੍ਹਿਆ ਸੀ।
ਅੱਛਾ ਜੀ।
ਦਿਹਾੜੀ ਜੋਤਾ ਕਰਦਾ ਰਿਹਾ, ਫੈਕਟਰੀਆਂ 'ਚ ਕੰਮ, ਜਿਵੇਂ ਗਰੀਬ ਮਜ਼ਦੂਰ ਵਰਗ ਕਰਦਾ ਹੁੰਦਾ।
ਹੂੰ।
ਤੇ ਨਾਲ ਇਹਨੇ ਲਿਖੀ ਜਾਣੇ ਗੀਤ, ਇਕੱਲੇ ਨਹੀਂ ਗੁਣਗੁਣਾਈ ਜਾਣੇ, ਢੋਲਕੀ ਵਜਾਉਣੀ ਸਿੱਖ ਗਿਆ, ਤੂੰਬੀ ਸਿੱਖ ਗਿਆ, ਕਿਉਂਕਿ ਸ਼ੌਂਕ ਸੀ, ਅੰਦਰ ਕੀੜਾ ਸੀ ਗਾਇਕੀ ਵਾਲਾ।
ਹੂੰ। ਬਿਲਕੁਲ।
ਫਿਰ ਕਿਸੇ ਨੇ ਦੱਸ ਪਾਈ ਇਹਨੂੰ, ਸੁਰਿੰਦਰ ਛਿੰਦਾ ਉਦੋਂ ਬੜਾ ਮਸ਼ਹੂਰ ਸੀ ਤੇ ਉਦੋਂ ਸਾਰੇ ਗਾਇਕਾਂ ਦੇ ਹੀ ਦਫ਼ਤਰ ਲੁਧਿਆਣੇ ਬੱਸ ਅੱਡੇ ਦੇ ਕੋਲੇ ਹੁੰਦੇ ਸੀ। ਉਹ ਜਿਹੜੀ ਪੁਰਾਣੀ ਜਿਹੀ ਇਮਾਰਤ ਆ ਨਾ, ਹੁਣ ਵੀ ਜਦੋਂ ਆਪਾਂ ਜਾਈਏ ਇੱਧਰੋਂ, ਸਾਰਿਆਂ ਦੇ ਹੀ ਉੱਥੇ ਸੀਗੇ।
ਹਾਂਜੀ ਹਾਂਜੀ ਹਾਂਜੀ। ਇਹ ਮੇਨ ਦਫ਼ਤਰ ਸਾਰਿਆਂ ਦੇ ਉੱਥੇ ਹੀ ਰਹੇ ਨੇ ਪਹਿਲਾਂ। ਹਾਂਜੀ।
ਕੁਲਦੀਪ ਮਾਣਕ ਹੋਣੀ, ਸੁਰਿੰਦਰ ਛਿੰਦਾ, ਇਹਨਾਂ ਦੀ ਉਦੋਂ ਤੂਤੀ ਬੋਲਦੀ ਸੀ।
ਮੇਨ ਬੁਕਿੰਗ ਮਤਲਬ ਲੁਧਿਆਣੇ ਹੀ ਹੁੰਦੀ ਸੀਗੀ ਸਿੰਗਰ ਦੀ ਪਹਿਲੇ ਸਮੇਂ ਦੇ ਵਿੱਚ।
ਹੂੰ ਇਹ ਉੱਨੀ ਸੌ ਅੱਸੀ ਉੱਸੀ ਦੀ ਗੱਲ ਆ, ਮੇਰੇ ਵੀ ਜਨਮ ਤੋਂ ਪਹਿਲਾਂ ਦੀਆਂ ਨੇ।
ਅੱਛਾ ਜੀ।
ਇਹ ਉੱਥੇ ਗਿਆ, ਛਿੰਦੇ ਦੇ ਦਫ਼ਤਰ ਵਗ ਗਿਆ ਕਿਰਾਂ। ਉੱਥੇ ਹੁਣ ਕਿਹਨੇ ਸੁਣਨੀ ਹੁੰਦੀ ਹੈ, ਮਸ਼ਹੂਰ ਗਾਇਕ ਕੋਲੇ ਨਵਾਂ ਬੰਦਾ ਆਇਆ, ਝੋਲੇ ਚ ਆਪਦੀ ਰੋਟੀ ਪੌਣੇ ਚ ਪਾ ਕੇ ਲੈ ਗਿਆ।
ਹੂੰ।
ਚਲੋ ਗੱਲਾਂ ਬਾਤਾਂ ਹੋਈਆਂ, ਬਿਠਾਈ ਰੱਖਿਆ ਇਹਨੂੰ ਮੂਹਰਲਿਆਂ ਨੇ। ਪਰ ਉਦੋਂ ਅੱਜ ਵਾਂਗੂ ਗਾਇਕਾਂ ਨੂੰ ਸਿਰ ਤੇ ਨਹੀਂ ਸੀ ਚੱਕਦੇ।
ਹੂੰ।
ਉਦੋਂ ਐ ਸੀ ਵੀ ਜੇ ਛਿੰਦਾ ਤਾਂ ਬਸ ਛਿੰਦਾ ਹੀ ਆ, ਦਫ਼ਤਰ ਆ ਭਾਈ ਉਹ ਬੈਠਾ, ਜਾਂ ਮੂਹਰੇ ਉਹਦਾ ਮੈਨੇਜਰ ਬੈਠਾ ਜਿਹੜਾ ਮਾਈਕ ਤੇ ਬੋਲਦਾ ਹੁੰਦਾ, ਜਾਂ ਉਹਦੇ ਸਾਜੀ ਸੂਜੀ ਨੇ।
ਹੂੰ। ਵੀ ਮੇਨ ਮਤਲਬ ਮਤਲਬ ਉਹਨਾਂ ਦਾ ਗਾਇਕੀ ਤੱਕ ਹੀ ਮਤਲਬ ਸੀ।
ਬਸ ਉਹਨਾਂ ਦਾ ਗਾਇਕੀ ਤੱਕ ਹੀ ਸੀ, ਲੋਕਾਂ ਦਾ ਕੰਮ ਵੀ ਮਨੋਰੰਜਨ ਹੀ ਹੁੰਦਾ ਸੀ, ਉਹਨੂੰ ਕੋਈ ਆਈਡਲ ਨਹੀਂ ਸੀ ਮੰਨਦਾ।
ਹੂੰ। ਮਨੋਰੰਜਨ। ਬਿਲਕੁਲ।
ਬਹੁਤ ਟਾਈਮ ਬਿਠਾਉਣ ਤੋਂ ਬਾਅਦ ਛਿੰਦਾ ਮਿਲਿਆ ਇਹਨੂੰ, ਪੁੱਛਿਆ ਵੀ ਕੁਛ ਸੁਣਾ ਮਾੜਾ ਮੋਟਾ, ਇਹਨੇ ਸੁਣਾਇਆ। ਚਲੋ ਇਹਨੂੰ ਇੱਕ ਸਪੇਅਰ ਵਜੋਂ ਰੱਖ ਲਿਆ, ਜਿਵੇਂ ਸਟਿੱਪਣੀ ਰੱਖ ਲੈਂਦੇ ਆ, ਵੀ ਚੱਲ ਭਾਈ ਤੂੰ ਕਿਸੇ ਦਿਨ ਬੰਦਾ ਘੱਟ ਹੁੰਦਾ ਤੂੰ ਵਗ ਚੱਲਿਆ ਕਰ।
ਹੂੰ। ਹੂੰ।
ਪਰ ਜਿਹੜਾ ਛਿੰਦੇ ਦਾ ਮੈਨੇਜਰ ਸੀ, ਉਹਦੇ ਨਾਲ ਇਹਦੀ ਨੇੜਤਾ ਬਣ ਗਈ
ਹੂੰ। ਅੱਛਾ ਜੀ।
ਤੇ ਉਹ ਵਧੀਆ ਤੇ ਉਹ ਪਾਰ ਕਰਨ ਲੱਗ ਗਿਆ। ਫਿਰ ਇਹਨੂੰ ਨਾਲ ਲੈ ਜਾਂਦੇ ਸੀ। ਫਿਰ ਛਿੰਦੇ ਨੇ ਇਹਦੇ ਗੀਤ ਵੀ ਗਾਏ, ਇਹਦੇ ਲਿਖੇ ਹੋਏ ਕੁਛ।
ਹੂੰ।
ਛਿੰਦਾ ਤੇ ਸੋਨੀਆ ਗਾਉਂਦੇ ਸੀ ਜਦੋਂ, ਸੁਰਿੰਦਰ ਸੋਨੀਆ ਤੇ ਸੁਰਿੰਦਰ ਛਿੰਦਾ।
ਅੱਛਾ ਜੀ, ਪੂਰਾ ਮਤਲਬ ਸੁਰਿੰਦਰ ਸਿੰਘ ਤੂਤੀ ਬੋਲਦੀ ਸੀ ਉਹ ਟਾਈਮ 'ਚ।
ਹਾਂ, ਉਦੋਂ ਜਾਣੀ ਹਾਲਾਤ ਇਹੋ ਜਿਹੇ ਸੀਗੇ ਵੀ ਇਹ ਸੁਰਿੰਦਰ ਛਿੰਦੇ ਉਹਨੀ ਅਖਾੜਾ ਲਾਉਣ ਚਲੇ ਗਏ ਚੰਡੀਗੜ੍ਹ ਬੁੜੈਲ।
ਹੂੰ। ਅੱਛਾ ਜੀ।
ਤੇ ਉਹ ਕਹਿੰਦੇ ਵੀ ਤੂੰ ਰਹਿ ਇੱਥੇ, ਇੰਨਾ ਇੰਨੇ ਪੈਸੇ ਨਹੀਂ ਆਪਣੇ ਕੋਲ ਕਿਰਾਇਆ ਲਾਉਣ ਨੂੰ।
ਹੂੰ।
ਤੇ ਫਿਰ ਜਿਹੜਾ ਉਹਦਾ ਮੈਨੇਜਰ ਸੀਗਾ, ਉਹਨੇ ਇਹਦਾ ਸੱਤ ਰੁਪਏ ਕਿਰਾਇਆ ਲਾਇਆ, ਕਹਿੰਦਾ ਚੱਲ ਯਾਰ ਮੈਂ ਲਾਉਣਾ ਤੇਰਾ ਕਿਰਾਇਆ, ਵੀ ਤੂੰ ਚੱਲ ਨਾਲ।
ਚਮਕੀਲੇ ਦਾ।
ਚਮਕੀਲੇ ਦਾ ਉਦੋਂ ਤੱਕ ਇਹਨੂੰ ਕੋਈ ਨਹੀਂ ਸੀ ਜਾਣਦਾ, ਜਾਣੀ ਇੱਕ ਜਿਵੇਂ ਗਰੀਬ ਮਜ਼ਦੂਰ ਘਰਾਂ ਦੇ ਬੱਚੇ ਹੁੰਦੇ ਆ।
ਹੂੰ ਹੂੰ ਹੂੰ
ਇਹ ਉੱਥੇ ਚਲੇ ਗਏ, ਜਗਰਾਤੇ ਗਾਏ, ਦੋ ਤਿੰਨ ਦਿਨ ਗਾਉਂਦੇ ਰਹੇ। ਛਿੰਦੇ ਨੂੰ ਐ ਸੀ ਵੀ ਹੁਣ ਕੋਈ ਮੈਨੂੰ ਦਮ ਦਵਾਉਣ ਵਾਲਾ ਮਿਲ ਜੇ।
ਹੂੰ
ਤਾਂ ਉਹ ਫਿਰ ਉਹਦੇ ਮੈਨੇਜਰ ਨੇ ਇਹਨੂੰ ਪੁੱਛਿਆ, ਕਹਿੰਦਾ ਵੀ ਗਾ ਦੇਂਗਾ ਧਣੀ, ਗਾ ਦੇਂਗਾ?
ਹੂੰ ਹੂੰ
ਕਹਿੰਦਾ ਵੀ ਹਾਂ ਗਾ ਦੂੰ।
ਹੂੰ।
ਜਾਣੀ ਇਹਦੇ 'ਚ ਵੀ ਕੀੜਾ ਹੈਗਾ ਸੀ।
ਪਹਿਲੀ ਵਾਰ ਸਟੇਜ ਮਤਲਬ ਉਹਨੇ।
ਪਹਿਲੀ ਵਾਰ ਉਹਨੇ ਸਟੇਜ ਤੇ ਚਾੜਨਾ ਸੀ ਇਹਨੂੰ, ਪਹਿਲਾਂ ਕੱਲੇ ਕੁੱਲੇ ਸੁਣ ਲੈਂਦੇ ਸੀ।
ਹੂੰ ਹੂੰ।
ਤੇ ਉਹਨੇ ਹੁਣ ਜਦੋਂ ਸਟੇਜ ਤੇ ਜਾ ਕੇ ਨਾਂ ਅਨਾਉਂਸ ਕਰਨ ਲੱਗਿਆ ਅਮਰ ਸਿੰਘ, ਵੀ ਹੁਣ ਧਨੀ ਕਿਵੇਂ ਕਹਾਂ ਜਾਂ ਧਨੀ ਰਾਮ ਜਾਂ ਅਮਰ ਸਿੰਘ ਵੀ, ਕਿਉਂਕਿ ਉਦੋਂ ਇਹੋ ਜਿਹੇ ਨਾਂ ਚੱਲਦੇ ਹੁੰਦੇ, ਸੁਰਿੰਦਰ ਛਿੰਦਾ, ਸੁਰਿੰਦਰ ਸੋਨੀਆ, ਕੁਲਦੀਪ ਮਾਣਕ, ਆਸਾ ਸਿੰਘ ਮਸਤਾਨਾ, ਮਤਲਬ ਤਾਂ ਫਿਰ ਉਹਨੇ ਆਪਦੇ ਕੋਲੋਂ ਹੀ ਕਹਿਤਾ ਵੀ ਤੁਹਾਡੇ ਮੂਹਰੇ ਇੱਕ ਚਮਕਦਾ ਸਿਤਾਰਾ ਪੇਸ਼ ਕਰਦੇ ਆ, ਚਮਕੀਲਾ।
ਉਹ ਕਹਿੰਦਾ ਉਹ ਧਨੀ ਰਾਮ ਕਹਾਂ ਕਿਵੇਂ, ਹੂੰ ਹੂੰ। ਦੋ ਅੱਖਰਾਂ ਦੇ, ਦੋ ਸ਼ਬਦਾਂ ਦੇ, ਹੈ ਨਾ ਜੀ। ਹੂੰ। ਅੱਛਾ ਅੱਛਾ ਜੀ, ਮੂੰਹ ਤੋਂ ਹੀ ਨਿਕਲ ਗਿਆ ਮਤਲਬ ਉਹਦੇ।
ਉਹ ਪਹਿਲਾ ਨਾਂ ਸੀ। ਹਾਂ, ਪਹਿਲਾ ਦਿਨ ਸੀ ਜਿੱਦੇ ਧਨੀ ਰਾਮ ਨੂੰ ਅਮਰ ਸਿੰਘ ਬਣੇ ਤੇ ਅਮਰ ਸਿੰਘ ਤੋਂ ਚਮਕੀਲਾ ਬਣੇ ਨੂੰ ਤਾਜ਼ਾ ਤਾਜ਼ਾ ਹੀ ਟਾਈਮ ਹੋਇਆ ਸੀ।
ਹੂੰ। ਚਮਕੀਲਾ ਬਣਿਆ। ਹੂੰ।
ਉਸ ਦਿਨ ਇਹਨੇ ਗਾਇਆ, ਲੋਕਾਂ ਨੂੰ ਬੜਾ ਪਸੰਦ ਆਇਆ।
ਹਾਂਜੀ।
ਚਲੋ ਫਿਰ ਥੋੜਾ ਜਿਹਾ ਇਹਨੂੰ ਤਵੱਜੋ ਵੀ ਮਿਲਣ ਲੱਗੀ, ਛਿੰਦਾ ਵੀ ਮਾੜੀ ਜਿਹੀ ਤਵੱਜੋ ਦੇਣ ਲੱਗਿਆ। ਉਸ ਤੋਂ ਬਾਅਦ ਫਿਰ ਛਿੰਦੇ ਉਹਨਾਂ ਨੇ ਬਾਹਰ ਜਾਣਾ ਸੀ ਕੈਨੇਡਾ, ਦੋ ਤਿੰਨ ਮਹੀਨਿਆਂ ਦਾ ਟੂਰ ਸੀ ਇਹਨਾਂ ਦਾ।
ਹੂੰ। ਉਹ ਚੱਲਦੇ ਗਾਇਕ ਸੀ ਮਤਲਬ ਉਹਨਾਂ ਨੂੰ ਟੂਰ ਵਗੈਰਾ ਬਾਹਰਲੇ ਆਉਂਦੇ ਰਹਿੰਦੇ ਸੀ, ਬਾਹਰਲੇ ਸ਼ੋਅ ਵੀ।
ਹਾਂ, ਟੂਰ ਆਉਂਦੇ ਸੀ ਉਦੋਂ, ਦੋ ਦੋ ਤਿੰਨ ਤਿੰਨ ਮਹੀਨੇ ਲਾ ਕੇ ਆਉਂਦੇ ਹੁੰਦੇ। ਹੁਣ ਵਾਲਾ ਕੰਮ ਨਹੀਂ ਸੀ ਵੀ ਹੱਥ ਨੇ ਫਲਾਈਟ ਫੜੀ, ਤੜਕੇ ਵਗ ਗਿਆ, ਦੋ ਦਿਨਾਂ ਬਾਅਦ ਮੁੜਿਆ ਆ।
ਮੁੜਿਆ ਆਇਆ।
ਜਦੋਂ ਜਾਣਾ ਤਾਂ ਫਿਰ ਇਕੱਠੇ ਖਾੜੇ ਬੁੱਕ ਕਰਦੇ, ਦੋ ਤਿੰਨ ਮਹੀਨੇ ਲਾ ਕੇ ਆਉਂਦੇ ਹੁੰਦੇ।
ਹਾਂਜੀ ਹਾਂਜੀ।
ਤੇ ਸੁਰਿੰਦਰ ਸੋਨੀਆ ਵਿਆਹੀ ਹੋਈ ਸੀ, ਉਹਦੇ ਘਰ ਵਾਲੇ ਨੇ ਫਿਰ ਮਨਾ ਕਰਤਾ ਵੀ ਨਹੀਂ ਤੈਂ ਨਹੀਂ ਜਾਣਾ।
ਅੱਛਾ ਜੀ।
ਤੇ ਇਧਰੋਂ ਚਮਕੀਲਾ ਇੱਥੇ ਰਹਿ ਗਿਆ, ਉਹਦੇ ਕੋਲ ਸਾਜੀ ਸੂਜੀ ਇੱਥੇ ਰਹਿ ਗਏ, ਕੁਛ ਕੁ ਨੂੰ ਨਾਲ ਲੈ ਗਿਆ।
ਹੂੰ।
ਤੈਨੂੰ ਦੱਸਿਆ ਜਿਵੇਂ ਸਪੇਅਰ ਹੀ ਰੱਖਿਆ, ਸੁਰਿੰਦਰ ਸੋਨੀਆ ਇੱਥੇ ਰਹਿ ਗਈ।
ਅੱਛਾ ਜੀ।
ਹੁਣ ਸਿੰਦੇ ਦੇ ਖਾੜੇ ਵਾਲੇ ਲੱਗਦੇ ਹੁੰਦੇ, ਫਿਰ ਉਦੋਂ ਕੰਮ ਖੜ ਗਿਆ, ਲੋਕ ਬੁੱਕ ਕਰਾਉਣ ਆਉਂਦੇ ਰਹੇ।
ਇੱਧਰਲਾ ਖੜ ਗਿਆ। ਹੂੰ।
ਫਿਰ ਉਹਦਾ ਮੈਨੇਜਰ ਇਹਨੂੰ ਕਹਿੰਦਾ ਚਮਕੀਲੇ ਨੂੰ ਵੀ ਕਿਉਂ ਨਾ ਆਪਾਂ ਹੀ ਚਲਾ ਲਈਏ ਕੰਮ ਹੁਣ, ਜਿੰਨਾ ਚਿਰ ਉਹ ਆਉਂਦਾ ਨਹੀਂ।
ਅੱਛਾ ਜੀ।
ਕਹਿੰਦਾ ਮੈਂ ਸੋਚ ਸੋਨੀਆ ਨੂੰ ਪੁੱਛ ਲੈਣਾ।
ਹੂੰ।
ਸੋਨੀਆ ਦਾ ਘਰ ਵਾਲਾ ਸੀ ਜਿਹੜਾ, ਉਹਦੇ ਨਾਲ ਗੱਲ ਕਰੀ। ਉਹ ਥੋੜਾ ਜਿਹਾ ਬੰਦਾ ਐ ਸੀ ਵੀ ਮੈਂ ਹੁਣ ਸਾਰੇ ਪੈਸੇ ਰੱਖਾਂ।
ਬਿਲਕੁਲ ਹੋ ਹੀ ਜਾਂਦਾ ਜੀ।
ਤੇ ਉਹਨਾਂ ਨੇ ਭਾਈ ਉਹ ਕਹਿੰਦੇ ਠੀਕ ਆ ਲਾ ਲਿਆ ਕਰਾਂਗੇ, ਪਰ ਇਹਨੂੰ ਡੇਢ ਸੌ ਰੁਪਈਆ ਦਿਆ ਕਰਾਂਗੇ ਚਮਕੀਲੇ ਨੂੰ ਖਾੜੇ ਦਾ।
ਅੱਛਾ ਜੀ।
ਗਿਆਰਾਂ ਬਾਰਾਂ ਸੌ ਰੁਪਏ ਚ ਖਾੜਾ ਲੱਗਦਾ ਸੀ ਉਦੋਂ, ਅੱਠ ਸੌ ਤੋਂ ਬਾਰਾਂ ਸੌ ਤੱਕ ਰੇਟ ਹੁੰਦਾ।
ਅੱਛਾ, ਵੀ ਹਜ਼ਾਰ ਗਿਆਰਾਂ ਸੌ ਸੋਨੀਆ ਰੱਖਣ ਨੂੰ ਫਿਰਦੀ ਸੀ, ਉਹਦਾ ਘਰ ਵਾਲਾ ਕਹਿੰਦਾ ਵੀ ਵੀ ਉੱਪਰਲਾ ਡੇਢ ਸੌ ਰੁਪਈਆ ਚਮਕੀਲੇ ਨੂੰ
ਹਾਂ, ਮਤਲਬ ਇਹ ਹੈ ਵੀ ਜੇ ਬਾਰਾਂ ਸੌ ਚ ਖਾੜਾ, ਗੱਡੀ ਗੁੱਡੀ ਅਸੀਂ ਕਰਾ ਲਾਂਗੇ, ਸਾਜੀਆਂ ਨੂੰ ਦੇ ਦਾਂਗੇ, ਡੇਢ ਸੌ ਤੈਨੂੰ ਦੇ ਦਾਂਗੇ, ਮਤਲਬ ਸੱਤ ਅੱਠ ਸੌ ਉਹਨਾਂ ਨੂੰ ਐਸ ਵੀ ਅਸੀਂ ਇਕੱਲੇ ਰੱਖ ਲਿਆ ਕਰਾਂਗੇ।
ਤੈਨੂੰ ਦੇ ਦਾਂਗੇ ਉੱਕਾ ਪੁੱਕਾ। ਉਹ ਨਾਲੇ ਕਿਹੜਾ ਕੋਈ ਨਾਂ ਸੀ ਜਾਂ ਹੋਰ ਸੀ, ਇੱਕ ਐ ਸੀ ਵੀ ਡੰਗ ਟਪਾਉਣਾ ਸੀਗਾ ਜੀ, ਡੰਗ ਹੀ ਟਪਾਉਣਾ ਸੀ, ਸਿੰਦਾ ਬਾਹਰ ਚਲਿਆ ਗਿਆ।
ਹਾਂ ਹਾਂ, ਉਦੋਂ ਤੱਕ ਚਮਕੀਲਾ ਵੀ ਕੀ ਸੀ, ਉਦੋਂ ਤੱਕ ਚਮਕੀਲੇ ਨੂੰ ਕੋਈ ਜਾਣਦਾ ਹੈ ਨਹੀਂ ਸੀ।
ਹੂੰ ਹੂੰ
ਚਲੋ ਇਹਨੇ ਸੋਚਿਆ ਵੀ ਠੀਕ ਆ, ਗਰੀਬ ਬੰਦਾ, ਬੱਚੇ ਵੀ ਪਾਲਣੇ ਆ, ਵਿਆਹ ਇਹਦਾ ਪੰਦਰਾਂ ਕੁ ਸਾਲ ਦੇ ਦਾ ਹੀ ਹੋ ਗਿਆ ਸੀ।
ਹੂੰ
ਤੇ ਇਹ ਖਾੜੇ ਲਾਉਣ ਲੱਗ ਗਿਆ, ਖਾੜੇ ਚੱਲ ਪਏ ਵਧੀਆ, ਉਹਦੇ ਮਗਰ ਗਏ ਗਏ ਇਹਨਾਂ ਦਾ ਧੁੰਮਾਂ ਪਾਤੀਆਂ।
ਹੂੰ
ਤੇ ਜਦੋਂ ਇਹਨਾਂ ਨੇ ਦੇਖਿਆ, ਇਹ ਕਹਿੰਦਾ ਵੀ ਯਾਰ ਗਾਉਂਦਾ ਵੀ ਮੈਂ ਆ, ਮੇਨ ਲਿਖਦਾ ਵੀ ਮੈਂ ਆ।
ਹੂੰ
ਉਹਨੂੰ ਮੈਨੇਜਰ ਨੂੰ ਕਹਿੰਦਾ ਵੀ ਆਹ ਤਾਮ ਝਾਮ ਤੇਰਾ ਕਰਿਆ ਹੋਇਆ।
ਕੈਸਟ ਨਹੀਂ ਕੋਈ ਹਜੇ ਤੋਂ ਬਾਅਦ ਫਿਰ ਸਾਰਾ ਹੋਇਆ ਹਨਾ।
ਹਾਂ, ਉਹ ਤੋਂ ਬਾਅਦ ਫਿਰ ਕੈਸਟਾਂ ਕਰੀਆਂ ਨਾ ਸੁਰਿੰਦਰ ਸੋਨੀਆ ਨਾਲ,
ਹੂੰ ਹੂੰ
ਉਦੋਂ ਕੈਸਟਾਂ ਕਰੀਆਂ।
ਅਮਰਜੋਤ ਤਾਂ ਬਾਅਦ ਚ ਆਈ ਆ।
ਹਾਂ, ਜਦੋਂ ਕੈਸਟਾਂ ਕਰੀਆਂ ਸੁਰਿੰਦਰ ਸੋਨੀਆ ਨਾਲ, ਫਿਰ ਇਹਨੇ ਦੇਖਿਆ ਵੀ ਮੈਨੂੰ ਤਾਂ ਯਾਰ ਕੋਈ ਬਚਦਾ ਨਹੀਂ, ਮੈਨੂੰ ਤਾਂ ਉਹੀ ਦਿਹਾੜੀ ਵਾਲਾ ਕੰਮ ਹੋ ਗਿਆ।
ਹੂੰ ਹੂੰ
ਸੱਤ ਅੱਠ ਰੁਪਏ ਦਿਹਾੜੀ ਹੁੰਦੀ, ਚੱਲ ਪੰਦਰਾਂ ਡੇਢ ਸੌ ਰੁਪਈਆ ਵੀ ਕਿੱਡੀ ਕੁ ਗੱਲ ਹੈ।
ਕਿੱਡੀ ਗੱਲ ਆ, ਬਿਲਕੁਲ ਹੀ।
ਜੇ ਆ ਜਾ ਹੁਣ ਕੋਈ ਲੇਬਰ ਕਰ ਲਵੇ, ਫਰਜ਼ ਕਰ ਲਾ ਅੱਜ ਦੇ ਟਾਈਮ 'ਚ ਕੋਈ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦੀ ਲੇਬਰ ਲੈਂਦਾ, ਬਾਰਾਂ ਹਜ਼ਾਰ ਲੈਂਦਾ ਸੀਰੀ ਵੀ, ਉਹਨਾਂ ਕੁ ਡੇਢ ਸੌ ਰੁਪਈਏ ਦੀ ਉਨੀ ਕੁ ਵੈਲਿਊ ਸੀ।
ਹੂੰ ਉਹ ਮਤਲਬ ਬਾਰਾਂ ਸੌ ਦੇ ਹਿਸਾਬ ਨਾਲ। ਹਾਂ ਹਾਂ
ਤੇ ਫਿਰ ਇਹਨੇ ਉਹਨੂੰ ਕਿਹਾ ਮੈਨੇਜਰ ਨੂੰ, ਕਹਿੰਦਾ ਵੀ ਤੂੰ ਕੋਈ ਹੱਲ ਕਰ। ਆਪਣੇ ਫਰੀਦਕੋਟ ਤੋਂ ਸੀ ਗਿਆਨੀ ਦੀ ਕੁੜੀ ਬੱਬੀ,
ਅੱਛਾ ਜੀ।
ਉਹਨੇ ਗੱਲਬਾਤ ਕਰੀ, ਕਹਿੰਦਾ ਵੀ ਇੱਕ ਕੁੜੀ ਹੈ ਬੱਬੀ, ਆਪਾਂ ਉਹਦੇ ਨਾਲ ਤੇਰੀ ਜੋੜੀ ਬਣਾ ਲੈਂਦੇ ਆ।
ਹਾਂਜੀ।
ਇਹ ਕਹਿੰਦਾ ਠੀਕ ਹੈ।
ਹੂੰ
ਫਿਰ ਅਮਰਜੋਤ ਨਾਲ ਸੰਪਰਕ ਕੀਤਾ ਗਿਆ। ਪਹਿਲਾਂ ਇਹਨੂੰ ਬੱਬੀ ਦੇ ਨਾਂ ਨਾਲ ਹੀ ਜਾਣਦੇ ਸੀ, ਚਮਕੀਲਾ ਵੀ ਬੱਬੀ ਕਹਿ ਕੇ ਬੁਲਾਉਂਦਾ ਸੀ। ਆ ਤੁਸੀਂ ਫਿਲਮ 'ਚ ਵੀ ਦੇਖੋਗੇ, ਜਦੋਂ ਇਹਦੇ ਗੋਲੀ ਮਾਰੀ ਜਾਂਦੀ ਆ ਅਮਰਜੋਤ ਦੇ, ਤਾਂ ਉਹ ਬੱਬੀ ਕਹਿ ਕੇ ਬੁਲਾਉਂਦਾ,
ਐਸਾ ਅਮਰਜੋਤ ਦਾ। ਹੂੰ ਵੀ ਅਮਰਜੋਤ ਦਾ ਪਹਿਲਾ ਨਾਂ ਬੱਬੀ ਸੀਗਾ।
ਛੋਟਾ ਨਾਂ ਬੱਬੀ ਸੀ। ਹਾਂ, ਚਲੋ ਜੋੜੀ ਬਣਾ ਲਈ ਜੀ, ਉਹਦੇ ਨਾਲ ਗਾਉਣ ਲੱਗ ਗਏ।
ਅੱਛਾ ਜੀ। ਹੂੰ
ਫਿਰ ਇਹ ਸੀ ਵੀ ਇਹ ਹੁਣ ਉਹਨੂੰ ਉਹਨੇ ਇੱਕ ਡੇਢ ਦੋ ਸੌ ਰੁਪਇਆ ਅਮਰਜੋਤ ਨੂੰ ਦੇ ਦਿੰਦੇ ਸੀ, ਉਹਦੇ ਲਈ ਵਧੀਆ ਸੀ। ਉਹਨਾਂ ਵੇਲਿਆਂ 'ਚ ਡੇਢ ਦੋ ਸੌ ਦੀ ਵੈਲਿਊ ਬਹੁਤ ਹੁੰਦੀ ਸੀ, ਕਿਉਂਕਿ ਪੰਜ ਸੱਤ ਹਜ਼ਾਰ ਰੁਪਏ ਦਾ ਮੇਰੇ ਖਿਆਲ ਵਿੱਘਾ ਜ਼ਮੀਨ ਦਾ ਹੋਊ, ਇੰਨੇ ਦਾ ਵੀ ਨਹੀਂ ਹੋਣਾ, ਹਜ਼ਾਰ ਪੰਦਰਾਂ ਸੌ ਦਾ, ਦੋ ਹਜ਼ਾਰ ਦਾ ਵਿੱਘਾ ਹੋਊ ਜ਼ਮੀਨ ਦਾ।
ਬਿਲਕੁਲ ਵੈਲਿਊ ਬਹੁਤ ਸੀ। ਹਾਂਜੀ, ਬਹੁਤ ਵੈਲਿਊ ਹੋਊ ਜੀ ਸੌ ਰੁਪਏ ਦੀ ਉਦੋਂ। ਹੂੰ ਹੂੰ
ਤੇ ਇਹਨਾਂ ਨੇ ਫਿਰ ਗਾਣੇ ਕਰਨੇ ਸ਼ੁਰੂ ਕੀਤੇ, ਕੈਸਟ ਵੀ ਕਰਾਈ, ਬੜੀ ਚੜ੍ਹਾਈ ਹੋ ਗਈ, ਤਰਥੱਲੀ ਮਚਾਤੀ, ਐ ਮੰਨ ਲਾ ਵੀ ਦਰਿਆਵਾਂ ਨੂੰ ਨੱਕੇ ਲਾਤੇ ਅਮਰਜੋਤ ਨਾਲ।
ਜਦੋਂ ਅਮਰਜੋਤ ਨਾਲ ਕੈਸਟ ਆਈ।
ਹਾਂ, ਲੋਕ ਕਮਲੇ ਹੋ ਕੇ ਮਗਰ ਪੈ ਗਏ ਵੀ ਯਾਰ ਛੱਡੋ ਸਿੰਦੇ ਨੂੰ, ਸਭ ਨੂੰ ਛੱਡੋ, ਚਮਕੀਲਾ ਪਹਿਲੀ ਡਿਮਾਂਡ ਬਣ ਗਿਆ ਸਿੱਧੂ ਮੂਸੇ ਵਾਲੇ ਵਾਂਗੂ।
ਹੂੰ ਅੱਛਾ, ਉਹੀ ਮਤਲਬ ਹੋ ਗਿਆ ਸਿੱਧੂ ਮੂਸੇਵਾਲੇ ਦੀ ਕੰਮ।
ਮਤਲਬ ਇਹ ਹੋ ਗਿਆ ਵੀ ਯਾਰ ਜੇ ਪਿੰਡ ਚੋਂ ਕਿਸੇ ਤਕੜੇ ਬੰਦੇ ਨੇ ਵਿਆਹ ਕਰਨਾ ਤਾਂ ਉਹ ਤਾਂ ਚਮਕੀਲਾ ਬੁੱਕ ਕਰੂ, ਮਾੜਾ ਬੰਦਾ ਕਿਸੇ ਹੋਰ ਨੂੰ ਕਰ ਲੂ।
ਅੱਛਾ, ਵੀ ਖਾਸੀ ਵੱਡੀ ਗੱਲ ਸੀ ਖਾੜਾ ਲਾਉਣਾ ਚਮਕੀਲੇ ਦਾ।
ਬਹੁਤ ਵੱਡੀ ਗੱਲ ਸੀ। ਹਾਂ, ਤੇ ਚਮਕੀਲਾ ਕਰਨ ਲੱਗ ਗਿਆ, ਹੌਲੀ ਹੌਲੀ ਉਹਦਾ ਰੇਟ ਵਧਾਉਂਦੇ ਗਏ, ਅਮਰਜੋਤ ਨੂੰ ਵੀ ਪੰਜ ਛੇ ਸੌ ਰੁਪਈਆ ਦੇਣ ਲੱਗ ਗਏ।
ਹੂੰ ਹੂੰ
ਉਹਦਾ ਭਰਾ ਅਮਰਜੋਤ ਦਾ ਨਾਲ ਰਹਿੰਦਾ ਹੁੰਦਾ, ਇਹਨਾਂ ਨੇ ਕਮਰਾ ਲਿਆ ਹੋਇਆ ਸੀ ਲੁਧਿਆਣੇ, ਤੇ ਉਹਨਾਂ ਨੂੰ ਵੀ ਪੈਸੇ ਚੰਗੇ ਬਣਦੇ ਸੀਗੇ।
ਹੂੰ
ਉਹਨਾਂ ਵੇਲਿਆਂ ਦੇ ਵਿੱਚ ਇੰਨੇ ਪੈਸੇ ਬਹੁਤ ਹੁੰਦੇ, ਦਿਨ ਦੇ ਦੋ ਦੋ ਤਿੰਨ ਤਿੰਨ ਖਾੜੇ ਵੀ ਚਮਕੀਲੇ ਨੇ ਲਾਏ ਨੇ, ਜਾਣੀ ਕੋਈ ਦਿਨ ਖਾਲੀ ਤਾਂ ਹੁੰਦਾ ਹੀ ਨਹੀਂ ਸੀ।
ਅੱਛਾ ਜੀ, ਇੰਨੀ ਬੁਕਿੰਗ ਸੀਗੀ ਹੈ ਜੀ।
ਹਾਂ, ਉਹ ਫਿਰ ਦੂਜੇ ਗਾਇਕਾਂ 'ਚ ਹੋ ਗਿਆ ਜਿਵੇਂ ਜਲਸੀ ਹੋ ਜਾਂਦੀ ਆ
ਹੂੰ
ਵੀ ਯਾਰ ਇਹਨਾਂ ਦਾ ਕਿਵੇਂ ਨਾ ਕਿਵੇਂ ਇਹਨਾਂ ਦੀ ਜੋੜੀ ਤੋੜੀਏ, ਤਾਂ ਕੰਮ ਮਿਲਣੋਂ ਹੀ ਹਟਾਤਾ, ਮੂਸੇ ਵਾਲੇ ਦੇ ਕਹਿਣ ਵਾਂਗੂ ਚੱਲਣੋਂ ਹਟਾ ਤੇ ਮਿੱਠੀਏ, ਉਹ ਗੱਲ ਹੋ ਗਈ।
ਹਾਂ, ਉਹ ਗੱਲ ਹੋ ਗਈ ਹੈ ਨਾ।
ਫਿਰ ਉਹਨਾਂ ਨੇ ਇਹਦੇ ਅਮਰਜੋਤ ਦੇ ਭਰਾ ਨੂੰ ਚੱਕਿਆ, ਇਹਦੇ ਪਿਓ ਨੂੰ ਚੱਕਿਆ ਵੀ ਯਾਰ ਪੈਸੇ ਦਾ ਕੱਲਾ ਚਮਕੀਲਾ ਹੀ ਰੱਖੀ ਜਾਂਦਾ, ਤੁਹਾਨੂੰ ਤਾਂ ਦਿੰਦਾ ਕੁਛ ਨਹੀਂ, ਆਪਾਂ ਕੁੜੀ ਨੂੰ ਕਿਸੇ ਹੋਰ ਨਾਲ ਜੋੜੀ ਬਣਾ ਦਿੰਨੇ ਆ, ਗਾਉਣ ਲਾ ਦਿੰਨੇ ਆ, ਤੁਹਾਨੂੰ ਪੈਸੇ ਵੱਧ ਮਿਲਿਆ ਕਰਨਗੇ, ਤੁਹਾਨੂੰ ਹਜ਼ਾਰ ਬਾਰਾਂ ਸੌ ਮਿਲਿਆ ਕਰੂ।
ਹੂੰ ਹੂੰ ਅੱਛਾ ਜੀ।
ਤੇ ਚਲੋ ਇਹ ਗੱਲ ਚੱਲੀ ਗਈ। ਅਮਰਜੋਤ ਨੇ ਇੱਕ ਦਿਨ ਚਮਕੀਲੇ ਨੂੰ ਦੱਸਿਆ, ਕਹਿੰਦੀ ਵੀ ਹੁਣ ਆਹ ਗੱਲ ਚੱਲਦੀ ਆ, ਆਪਣੀ ਜੋੜੀ ਤੋੜਨਗੇ।
ਹੂੰ
ਚਲ ਇਹ ਉਦਾਸ ਜਿਹਾ ਹੋ ਗਿਆ, ਕਹਿੰਦਾ ਵੀ ਫੇਰ ਹੁਣ।
ਹੂੰ
ਫਿਰ ਉਹਨੇ ਕਿਹਾ ਅਮਰਜੋਤ ਨੇ, ਕਹਿੰਦੀ ਫਿਰ ਇਹਦਾ ਹੱਲ ਇਹੀ ਹੈ ਵੀ ਆਪਾਂ ਵਿਆਹ ਕਰਾ ਲੈਂਦੇ ਆ, ਕਿਉਂਕਿ ਉਹਨੂੰ ਵੀ ਪਤਾ ਸੀ ਵੀ ਜੇ ਅੱਜ ਮੇਰੀ ਤੂਤੀ ਬੋਲਦੀ ਹੈ ਤਾਂ ਚਮਕੀਲੇ ਕਰਕੇ ਆ।
ਅੱਛਾ ਜੀ, ਚਮਕੀਲੇ ਕਰਕੇ ਆ, ਬਿਲਕੁਲ।
ਤੇ ਚੱਲ ਚਮਕੀਲੇ ਨੂੰ ਵੀ ਪਤਾ ਸੀ ਵੀ ਯਾਰ ਕੋਈ ਹੋਰ ਹੱਲ ਵੀ ਹੈ ਨਹੀਂ, ਤੇ ਨਾਲ ਆਇਆ ਵੀ ਸਾਰੇ ਪੈਸੇ ਘਰੇ ਹੀ ਰਹਿ ਜਿਆ ਕਰਨਗੇ।
ਹੂੰ ਮਤਲਬ ਫਿੱਟ ਬਹਿ ਗਈ ਜੋੜੀ ਉਹਨਾਂ ਦੀ ਜਿਹੜੀ ਗੱਲ।
ਜੋੜੀ ਫਿੱਟ ਬਹਿ ਗਈ। ਤੇ ਮੇਨ ਇਹ ਆ ਵੀ ਉਹਨੂੰ ਵੀ ਇਹ ਸੀ ਚੱਲ ਗਰੀਬ ਬੰਦੇ ਨੂੰ ਹੁੰਦਾ, ਸਾਰਿਆਂ ਨੂੰ ਹੀ ਹੁੰਦਾ ਯਾਰ, ਅੱਜ ਕੱਲ ਵੀ ਗਾਇਕਾਂ ਨੂੰ ਹੁੰਦਾ ਵੀ ਚੱਲ ਯਾਰ ਸਾਡੀ ਕਮਾਈ ਸਾਰੀ ਘਰ 'ਚ ਹੀ ਰਹਿ ਜਿਆ ਕਰੂ।
ਹੂੰ ਹੂੰ ਬਿਲਕੁਲ।
ਹਾਲਾਂਕਿ ਉਹਨੇ ਘਰ ਵਾਲੀ ਨੂੰ ਬਿਨਾਂ ਦੱਸੇ ਕਰਾਇਆ।
ਹੂੰ
ਚਮਕੀਲਾ ਕਹਿੰਦਾ ਠੀਕ ਆ, ਉਹਨੂੰ ਤਾਂ ਨੀਂਦ ਨਾ ਆਈ ਰਾਤ ਨੂੰ।
ਹੂੰ
ਤੇ ਅਗਲੇ ਦਿਨ ਉਹਨੇ ਫਿਰ ਉਹਨੂੰ ਦੱਸਿਆ ਮੈਨੇਜਰ ਨੂੰ, ਕਹਿੰਦਾ ਵੀ ਆਏਂ ਆ ਗੱਲ।
ਹੂੰ
ਉਹ ਕਹਿੰਦਾ ਫਿਰ ਕਰਾ ਲੈਣਾ ਚਾਹੀਦਾ ਤੈਨੂੰ।
ਬਿਲਕੁਲ।
ਅਮਰਜੋਤ ਦਾ ਭਾਈ ਵਿਆਹ ਵਗ ਗਿਆ ਕਿਤੇ।
ਹੂੰ
ਅਮਰਜੋਤ ਨੇ ਫਿਰ ਇਹਨੂੰ ਮੌਕੇ ਤੇ ਦੱਸਿਆ, ਕਹਿੰਦੀ ਵੀ ਐਂ ਕਰ ਆਪਾਂ ਵਿਆਹ ਕਰਾ ਲੈਂਦੇ ਆ, ਹੁਣ ਉਹ ਗਿਆ ਹੋਇਆ ਦੋ ਦਿਨਾਂ ਵਾਸਤੇ।
ਵੀ ਹੁਣ ਮੌਕਾ ਚੱਕ ਲਾ। ਹੂੰ
ਇਹਨਾਂ ਨੇ ਹਫੜਾ ਦਫੜੀ ਚ ਉਹਨੂੰ ਕਿਹਾ ਮੈਨੇਜਰ ਨੂੰ, ਉਹਨੇ ਗਾਂਹ ਹਫੜਾ ਦਫੜੀ ਚ ਉਹਦਾ ਆੜੀ ਸੀ ਕੋਈ ਫਗਵਾੜੇ ਦਾ, ਉਹਦੇ ਘਰੇ ਗ੍ਰਾਂਥੀ ਸਿੰਘ ਨੂੰ ਬੁੱਕ ਕੀਤਾ, ਉਹਦਾ ਸਾਲਾ ਫੋਟੋਗ੍ਰਾਫਰ ਸੀ, ਉਹਨੂੰ ਕਿਹਾ, ਸਾਜੀ ਸੂਜੀ ਲਏ ਪੰਜ ਚਾਰ ਜਾਣੇ, ਫਟਾਫਟ ਵਿਆਹ ਕਰਾਤਾ।
ਹੂੰ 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 ਹੂੰ
ਚਮਕੀਲੇ ਦਾ ਸਿਰ ਵੀ ਨੰਗਾ, ਪੱਗ ਵੀ ਨਹੀਂ ਬੰਨੀ ਹੋਈ, ਤੂੰ ਦੇਖੇਗਾ ਫੋਟੋਆਂ ਹੈਗੀਆਂ ਨੇ, ਨਾਲ ਲਾ ਦਿਓ, ਨਾਲ ਲਾ ਦਿਓ।
ਅੱਛਾ ਜੀ। ਵੀ ਰੁਮਾਲ ਵਗੈਰਾ ਹੀ ਬੰਨਦਾ ਸੀ, ਬੰਨਿਆ ਸੀ।
ਨਹੀਂ ਪੱਗ ਬੰਨ ਲੈਂਦਾ ਸੀ।
ਅੱਛਾ, ਪੱਗ ਬੰਨ ਲੈਂਦਾ ਸੀ।
ਹਾਂ, ਤੇ ਚਲੋ ਵਿਆਹ ਹੋ ਗਿਆ ਜੀ। ਫਿਰ ਇਹ ਰਹੇ ਇੱਕ ਦੋ ਦਿਨ ਬਾਹਰ ਵੀ ਰਹੇ। ਜਦੋਂ ਉਹਦਾ ਅਮਰਜੋਤ ਦਾ ਭਾਈ ਆਇਆ, ਉੱਥੇ ਗਿਆ, ਉਹ ਕਮਰੇ ਦੀ ਚਾਬੀ ਬਾਹਰੇ ਰੱਖਦੇ ਸੀ ਇੱਟ ਥੱਲੇ, ਉਹਨੇ ਦੇਖਿਆ ਉੱਥੇ ਚਾਬੀ ਪਈ, ਤਾਂ ਉੱਥੇ ਇੱਕ ਚਿੱਠੀ ਰੱਖਤੀ ਅਮਰਜੋਤ ਨੇ ਵੀ ਮੈਂ ਚਮਕੀਲੇ ਨਾਲ ਵਿਆਹ ਕਰਾ ਲਿਆ।
ਹੂੰ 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 ਹੂੰ
ਤੇ ਉਹ ਜੋੜੀ ਤੋੜਨ ਨੂੰ ਫਿਰਦੇ ਸੀ। ਹੁਣ ਤੈਨੂੰ ਪਤਾ ਹੁੰਦਾ ਹੀ ਆ ਵੀ ਆਪਣੇ ਦਾ ਘਰੋਂ ਲక్ష్ਮੀ ਗਈ।
ਹੂੰ ਬਿਲਕੁਲ।
ਉਹ ਫਿਰ ਦਫ਼ਤਰ ਪਹੁੰਚਿਆ ਇਹਦੇ, ਉਹਨੇ ਤੋੜ ਫੋੜ ਕੀਤੀ, ਗਾਲਾਂ ਗੂਲਾਂ ਕੱਢੀਆਂ। ਚਮਕੀਲਾ ਦਾ ਪਿਛਲੇ ਗੇਟ ਰਾਹੀਂ ਕਹਿੰਦੇ ਲੰਘ ਗਿਆ।
ਅੱਛਾ ਜੀ।
ਤੇ ਫਿਰ ਇਧਰੋਂ ਕੁਝ ਬੰਦਿਆਂ ਨੇ ਇਹਦੀ ਘਰ ਵਾਲੀ ਨੂੰ ਵੀ ਚੱਕਿਆ, ਉਹਨੇ ਕਹਿੰਦੇ ਆ ਪਰਚਾ ਕਰਾਤਾ ਇਹ ਤੇ ਵੀ ਵਿਆਹ ਕਰਾ ਲਿਆ, ਮੈਂ ਵਿਆਹੀ ਹੋਈ ਆ ਪਹਿਲਾਂ।
ਪਰ ਇਹੋ ਜਿਹੇ ਮੌਕੇ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਜੀ।
ਹਾਂ, ਫਿਰ ਕੰਟਰੋਵਰਸੀਆਂ ਹੋਣ ਲੱਗ ਜਾਂਦੀਆਂ, ਖਾਸ ਕਰ ਜਿਹੜੇ ਬੰਦੇ ਨੂੰ ਪ੍ਰਮਾਤਮਾ ਜਦੋਂ ਬਹੁਤਾ ਦਿੰਦਾ ਨਾ, ਜਦੋਂ ਦੌਲਤ ਤੇ ਸ਼ੋਹਰਤ ਆਉਂਦੀ ਆ ਤਾਂ ਨਾਲ ਹੋਰ ਤਕਲੇਸ ਬਹੁਤ ਕੁਛ ਆ ਜਾਂਦਾ।
ਹੂੰ ਬਹੁਤ ਕੁਝ ਆ ਜਾਂਦਾ।
ਚਲੋ ਇਹਨਾਂ ਚੀਜ਼ਾਂ ਨਾਲ ਨਿਪਟਦਾ ਰਿਹਾ। ਚਮਕੀਲੇ ਦੇ ਅਖਾੜੇ ਦਾ ਰੇਟ ਪੰਜ ਹਜ਼ਾਰ ਰੁਪਏ ਦੇ ਨੇੜੇ ਚਲਿਆ ਗਿਆ ਉਦੋਂ।
ਜਦੋਂ ਪੰਜ ਹਜ਼ਾਰ ਦੀ ਵੈਲਿਊ ਮੈਂ ਕਹਿੰਦਾ ਬਹੁਤ ਜ਼ਿਆਦਾ ਉਹ ਟਾਈਮਾਂ 'ਚ।
ਹਾਂ, ਮੰਨ ਲਾ ਬਿਆਸੀ ਚ ਇਹ ਇਕੱਲਾ ਗਾਉਣ ਲੱਗਿਆ ਸੀ ਤੇ ਚੁਰਾਸੀ ਚ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ।
ਅੱਛਾ, ਬਿਆਸੀ 'ਚ ਲੱਗਿਆ ਸੀ ਗਾਉਣ।
ਇਹ ਚੀਜ਼ਾਂ ਹੁਣ ਬਰਾਬਰ ਬਰਾਬਰ ਚੱਲਦੀਆਂ ਆਉਂਦੀਆਂ ਨੇ।
ਹੂੰ
ਉਧਰੋਂ ਚਮਕੀਲੇ ਦੀ ਚੜ੍ਹਾਈ ਹੁੰਦੀ ਜਾਂਦੀ ਆ, ਇਧਰੋਂ ਆਹ ਕੰਮ ਹੋ ਜਾਂਦਾ, ਫਿਰ ਖਾੜਕੂਆ ਜੋਰਾਂ ਤੇ ਆ ਜਾਂਦਾ।
ਹੂੰ
ਤੇ ਫਿਰ ਸਿੱਖ ਸਟੂਡੈਂਟ ਫੈਡਰੇਸ਼ਨ ਇੱਕ ਮਤਾ ਪਾਉਂਦੀ ਆ ਆਮ ਲੋਕਾਂ ਦੇ ਕਾਰ ਵਿਹਾਰ ਬਾਰੇ ਵੀ ਭਾਈ ਵਿਆਹ ਕਰਨਾ ਤਾਂ ਗਿਆਰਾਂ ਬੰਦਿਆਂ ਤੋਂ ਵੱਧ ਦੀ ਬਰਾਤ ਨਹੀਂ ਲੈ ਜਾਣੀ।
ਹੂੰ
ਇੱਕ ਜਿਹੜੇ ਲੱਚਰ ਗਾਇਕ ਨੇ, ਗੰਦੇ ਗੀਤ ਗਾਉਂਦੇ ਆ, ਇਹਨਾਂ ਨੂੰ ਪਾਬੰਦੀ ਲਾਉਣੀ ਆ, ਇਹਨਾਂ ਨੂੰ ਮਿਲ ਕੇ ਸਮਝਾਉਣਾ ਵੀ ਭਾਈ ਇਹੋ ਜਿਹੇ ਗਾਣੇ ਨਾ ਗਾਓ, ਗਾਣੇ ਪਰਿਵਾਰਕ ਗਾਓ ਜਿਹੜੇ ਪਰਿਵਾਰ 'ਚ ਬਹਿ ਕੇ ਸੁਣੇ ਜਾ ਸਕਣ।
ਹੂੰ ਹਾਂਜੀ,
ਚਲੋ ਸਾਰਿਆਂ ਨੂੰ ਕਿਹਾ, ਚਮਕੀਲੇ ਕੋਲੇ ਵੀ ਪਹੁੰਚ ਗਿਆ ਸੁਨੇਹਾ। ਤੇ ਉਦੋਂ ਤੱਕ ਚਮਕੀਲੇ ਦੀ ਤੂਤੀ ਬੋਲਦੀ ਸੀ ਪੂਰੀ।
ਬਿਲਕੁਲ।
ਤੇ ਇਹਨੇ ਫਿਰ ਉਹਨਾਂ ਦੇ ਕਹਿਣ ਤੇ ਧਾਰਮਿਕ ਕੈਸਟ ਵੀ ਕੱਢੀ।
ਖਾੜਕੂ
ਦਰਬਾਰ ਸਾਹਿਬ ਇਹ ਜਿੰਨੇ ਅਖਾੜੇ ਦੇ ਪੈਸੇ ਹੁੰਦੇ ਕਈ ਵਾਰ ਸਾਰੇ ਹੀ ਦੇ ਆਉਂਦਾ ਸੀ। ਪੰਜ ਹਜ਼ਾਰ ਰੁਪਈਆ, ਸੰਤਾਲੀ ਅੜਤਾਲੀ ਸੌ ਰੁਪਈਆ ਬੁਕਿੰਗ ਸੀ ਇਹਦੀ ਹਾਈਐਸਟ, ਇਕਵੰਜਾ ਇਕਵੰਜਾ ਸੌ ਦੀ ਕਿਰਾਇਆ ਆਉਂਦਾ ਸੀ।
ਵੀ ਦੇ ਕਰਾਇਆ ਹੁੰਦਾ ਸੀ। ਅੱਛਾ ਜੀ।
ਤਲਵਾਰ ਮੈਂ ਕਲਗੀ ਧਰਦੀ ਆ, ਫਿਰ ਇਹਨੇ ਕਹਿਣ ਤੇ ਕੱਢੀ ਕੈਸਟ ਜਿਹੜੀ ਬਹੁਤ ਚੱਲੀ, ਦੂਜੀਆਂ ਨਾਲੋਂ ਵੀ ਵੱਧ ਚੱਲੀ।
ਅੱਛਾ ਜੀ।
ਪਰ ਉਦੋਂ ਵਿੱਚ ਕੁਝ ਮਾੜੇ ਬੰਦੇ ਵੀ ਹੁੰਦੇ ਸੀ।
ਹੂੰ
ਕੋਈ ਬੰਦਾ ਖਾੜਕੂਆਂ ਦੇ ਨਾਂ ਤੇ ਤੋਂ ਪੈਸੇ ਲੈ ਗਿਆ ਵੀ ਚੱਲ ਤੂੰ ਐਂ ਕਰ, ਸਾਨੂੰ ਪੈਸੇ ਦੇ ਦਿਆ ਕਰ, ਤੂੰ ਗਾਈ ਜਾ।
ਅੱਛਾ ਜੀ।
ਇਹ ਫਿਰ ਕੈਨੇਡਾ ਗਿਆ ਅਖਾੜਾ ਲਾਉਣ, ਉੱਥੇ ਕਿਤੇ ਬੰਦਿਆਂ ਨੇ ਪੁੱਛ ਲਿਆ ਵੀ ਕਿਵੇਂ ਹੁਣ ਤੂੰ ਗਾਉਣ ਦੀ ਤੈਨੂੰ ਪਾਬੰਦੀ ਤਾਂ ਨਹੀਂ ਕੋਈ।
ਹੂੰ
ਇਹਨੇ ਨਾਂ ਲੈਤਾ, ਕਹਿੰਦਾ ਵੀ ਮੇਰੀ ਭਾਈ ਗੁਰਦੀਪ ਸਿੰਘ ਉਹਨਾਂ ਨਾਲ ਸੈਟਿੰਗ ਹੋ ਗਈ ਉਹਨਾਂ ਦੇ ਗਰੁੱਪ ਨਾਲ, ਵੀ ਚਲੋ ਮੈਂ ਉਹਨਾਂ ਨੂੰ ਪੈਸੇ ਦੇਤੇ ਕਹਿ ਲਾ, ਫੰਡ ਦੇਤਾ ਕਹਿ ਲਾ।
ਹੂੰ ਵੀ ਸੈਟਿੰਗ ਕਰ ਲਈ ਮੈਂ ਮਤਲਬ
ਹਾਂ, ਜਾਣੀ ਆਪਣੇ ਜਾਣੀ ਉਹਨੇ ਐਂ ਕਹਿਤਾ ਵੀ ਭਾਈ ਮੈਂ ਉਹਨਾਂ ਨੂੰ ਫੰਡ ਦੇਤਾ, ਵੀ ਉਹਨਾਂ ਨੇ ਮੈਨੂੰ ਕਹਿਤਾ ਤੂੰ ਗਾ ਲਿਆ ਕਰ।
ਗੱਲ ਹੈ ਕਰ। ਹੂੰ
ਠੀਕ ਆ, ਇਹ ਚੀਜ਼ ਹੋ ਗਈ। ਹੁਣ ਕੁਝ ਲੋਕ ਕਹਿੰਦੇ ਆ ਵੀ ਐਵੇਂ ਧੌਣ ਚ ਕੀਲਾ ਹੋਣ ਵਾਲੀ ਗੱਲ ਹੋ ਗਈ, ਕਿਉਂਕਿ ਕੇਪੀਐਸ ਗਿੱਲ ਹੁਣੀ ਜਦੋਂ ਪ੍ਰਮੋਟ ਕਰਦੇ ਸੀ ਇਹਨਾਂ ਚੀਜ਼ਾਂ ਨੂੰ, ਉਦੋਂ ਪਹਿਲਾਂ ਰੁਪਏ ਹੁਣੀ ਵੀ ਮੁੰਡਿਆਂ ਦੇ ਜਿਹੜੇ ਖਿਆਲ ਨੇ ਧਾਰਮਿਕ ਤੋਂ ਪੱਟ ਕੇ ਇੱਧਰ ਨੂੰ ਲਾਓ, ਇਹਨੂੰ ਆਸਲਾ ਉਸਲਾ ਵੀ ਹੈਗਾ ਸੀ ਉਦੋਂ।
ਹੂੰ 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 ਅੱਛਾ ਜੀ।
ਕੈਨੇਡਾ 'ਚ ਇਹ ਗੱਲ ਕੀਤੀ ਹੋਈ, ਇਹ ਗੱਲ ਪੰਜਾਬ 'ਚ ਪਹੁੰਚ ਗਈ ਤੇ ਉਸ ਤੋਂ ਬਾਅਦ ਫਿਰ ਇਹਨੂੰ ਮਾਰਨ ਦਾ ਮਤਾ ਪੱਕ ਗਿਆ।
ਅੱਛਾ ਜੀ।
ਸਟੂਡੈਂਟ ਫੈਡਰੇਸ਼ਨ ਨੇ ਇਹ ਕਹਿਤਾ ਵੀ ਆਪਾਂ ਕੋਈ ਪੈਸਾ ਨਹੀਂ ਲੈਂਦੇ ਕਿਸੇ ਤੋਂ, ਇਹ ਤੋਂ ਨਹੀਂ ਲਿਆ, ਵੀ ਇਹ ਤਾਂ ਗਾਉਣੋਂ ਤਾਂ ਕੀ ਹਟਣਾ ਗੰਦੇ ਗੀਤ, ਆਪਾਂ ਤਾਂ ਇਹੀ ਕਿਹਾ ਵੀ ਭਾਈ ਕੋਈ ਚੱਜ ਦੇ ਗਾ ਲਾ, ਤੈਨੂੰ ਕੋਈ ਪਾਬੰਦੀ ਨਹੀਂ, ਪਰ ਇਹ ਤਾਂ ਆਪਾਂ ਨੂੰ ਹੀ ਬਦਨਾਮ ਕਰਨ ਲੱਗਿਆ।
ਹੂੰ ਹੂੰ ਬਦਨਾਮ ਕਰਨ ਲੱਗੇ, ਬਿਲਕੁਲ।
ਫਿਰ ਦੀਪੇ ਉਹਨਾਂ ਦੀ ਡਿਊਟੀ ਲੱਗ ਗਈ ਤਿੰਨ ਜਾਣਿਆਂ ਦੀ।
ਹੂੰ
ਇਹਦਾ ਅਖਾੜਾ ਲੱਗਣਾ ਸੀ ਮਹਿਸਮਪੁਰਾ, ਜਿਹੜਾ ਨਕੋਦਰ ਕੋਲੇ ਆ, ਨਕੋਦਰ ਤੋਂ ਮੇਰੇ ਖਿਆਲ ਇਹ ਅਹ ਫਿਲੌਰ ਵਾਲੇ ਰੋਡ ਤੇ ਨੂੰ ਆ ਸ਼ਾਇਦ।
ਅੱਛਾ ਜੀ। ਹਾਂਜੀ।
ਉੱਥੇ ਖੇਤਾਂ 'ਚ ਪ੍ਰੋਗਰਾਮ ਰੱਖਿਆ ਸੀ। ਇਹ ਗਿਆ ਮਿਸਟਰ ਗੱਡੀ 'ਚ ਤੇ ਉੱਥੇ ਪਹੀ ਤੇ ਉਤਰਿਆ।
ਹੂੰ
ਪਹਿਲਾਂ ਤਾਂ ਉੱਥੇ ਇਹਨੇ ਚੁਬਾਰੇ ਤੇ ਬਹਿ ਕੇ ਰੋਟੀ ਖਾਧੀ।
ਨੇੜੇ ਹੀ ਉੱਥੇ?
ਹਾਂ, ਕੋਲੇ ਹੀ ਖੇਤਾਂ 'ਚ ਘਰ ਹੈ।
ਹੂੰ
ਜਿਵੇਂ ਦੋ ਕੁ ਕਿੱਲਿਆਂ ਦੇ ਘਰ ਸੀਗਾ ਜਿਨ੍ਹਾਂ ਦੇ ਵਿਆਹ ਸੀ, ਉਹ ਦੂਜਾ ਦੋ ਕੁ ਕਿੱਲੇ ਪਰੇ ਸੀ ਚੁਬਾਰਾ।
ਹੂੰ ਅੱਛਾ ਜੀ।
ਉੱਥੇ ਹੀ ਬਹਿ ਕੇ ਰੋਟੀ ਪਾਣੀ ਖਾਧਾ। ਜਦੋਂ ਚਲੋ ਉਧਰੋਂ ਆ ਗਿਆ ਸੁਨੇਹਾ ਵੀ ਭਾਈ ਆ ਜਾਓ, ਹੁਣ ਤਿਆਰੀ ਆ ਸਟੇਜ ਦੀ, ਤਾਂ ਇਹ ਗਏ ਗੱਡੀ 'ਚ ਬਹਿ ਕੇ।
ਹੂੰ
ਉੱਥੇ ਜਾ ਕੇ ਗੱਡੀ 'ਚੋਂ ਉਤਰੇ ਹੀ ਨੇ, ਅਮਰਜੋਤ ਨੇ ਸੀਸਾ ਦੇਖਿਆ।
ਹੂੰ
ਉੱਥੇ ਆ ਕੇ ਫਿਰ ਇਹਨਾਂ ਨੇ ਦੀਪੇ ਉਹਨਾਂ ਨੇ ਗੋਲੀਆਂ ਮਾਰੀਆਂ ਇਹਨਾਂ ਦੇ।
ਅੱਛਾ, ਗੋਲੀਆਂ ਮਾਰੀਆਂ।
ਅਮਰਜੋਤ ਦੇ ਵੀ ਮਾਰੀਆਂ ਤੇ ਚਮਕੀਲੇ ਦੇ ਵੀ ਮਾਰੀਆਂ।
ਹੂੰ ਅੱਛਾ ਜੀ, ਮੈਸਮਪੁਰ ਮਤਲਬ ਇਹਦੀ ਡੈਥ ਹੋਈ ਸੀਗੀ ਹੈ ਜੀ?
ਮੈਸਮਪੁਰ ਦੇ ਵਿੱਚ। ਹਾਂ, ਬਸ ਜਿਵੇਂ ਐਂ ਕਹਿ ਲਾ ਵੀ ਸਿੱਧੂ ਮੂਸੇਵਾਲਾ ਪੂਰੀ ਪ੍ਰਸਿੱਧੀ ਤੋਂ ਖਤਮ ਕੀਤਾ, ਉਸੇ ਤਰ੍ਹਾਂ ਇਹ ਵੀ ਪੂਰਾ ਸਿਖਰ ਚੜਿਆ ਹੋਇਆ ਸੀ।
ਅੱਛਾ ਜੀ। ਜਮਾ ਮਤਲਬ ਸਿਖਰ ਚੜ੍ਹੇ ਤੋਂ। ਹੂੰ
ਉਦੋਂ ਪਹਿਲਾਂ ਇਹਨੇ ਆਪਣੇ ਲੁਧਿਆਣੇ ਦੇ ਵਿੱਚ ਹੀ ਹੈ ਪੰਜ ਕਿੱਲੇ ਜ਼ਮੀਨ ਲੈ ਲਈ ਸੀ।
ਵੀ ਵਧੀਆ ਪ੍ਰਾਪਰਟੀ ਲੈਣ ਲੱਗ ਗਿਆ ਸੀਗਾ, ਲੈ ਲਈ ਸੀ।
ਹਾਂ, ਪ੍ਰਾਪਰਟੀ ਪੈਸਾ ਬਹੁਤ ਬਣਦਾ ਸੀ ਉਦੋਂ, ਤੇ ਨਾਲ ਆਪਦੇ ਸਾਜੀਆਂ ਸੂਜੀਆਂ ਨੂੰ ਸਭ ਨੂੰ ਵਧੀਆ ਪੈਸੇ ਦਿੰਦਾ ਸੀ।
ਪੈਸਾ ਬਹੁਤ ਬਣਦਾ। ਹੂੰ
ਬਚਪਨ ਤੋਂ ਐ ਕਹਿ ਲਾ ਵੀ ਕੀੜਾ ਹੀ ਦਿਮਾਗ 'ਚ ਗਾਇਕੀ ਵਾਲਾ ਸੀ।
ਹੂੰ
ਪੈਸੇ ਵੀ ਨਹੀਂ ਸੀ। ਜਦੋਂ ਗਾਉਂਦਾ ਸੀ ਤਾਂ ਲੋਕਾਂ ਨੂੰ ਕਈ ਵਾਰ ਬੇਨਤੀ ਕਰ ਦਿੰਦਾ ਸੀ ਵੀ ਵੀਰ ਬਣ ਕੇ ਤੁਸੀਂ ਪੈਸੇ ਦੇਣ ਨਾ ਆਓ, ਨੱਚ ਲਓ, ਟੱਪ ਲਓ, ਦੂਰ ਹੀ ਰਹੋ ਸਟੇਜ ਤੋਂ, ਆਪਦਾ ਇੰਜੋਏ ਕਰੋ, ਪੈਸਿਆਂ ਦੀ ਨਹੀਂ ਗੱਲ।
ਅੱਛਾ ਜੀ, ਪੈਸਿਆਂ ਦੀ ਗੱਲ ਨਹੀਂ।
ਪੈਸਿਆਂ ਦਾ ਤਾਂ ਢੇਰ ਲੱਗ ਜਾਂਦਾ ਸੀ ਮੂਹਰੇ।
ਹੂੰ ਬਿਲਕੁਲ।
ਤੇ ਚਲੋ ਭਾਣਾ ਵਰਤਿਆ, ਉੱਥੇ ਚਮਕੀਲੇ ਦੀ ਜ਼ਿੰਦਗੀ ਦਾ ਅੰਤ ਹੋ ਗਿਆ ਉੱਨੀ ਸੌ ਮੇਰੇ ਖਿਆਲ ਅਠਾਸੀ ਦੇ ਵਿੱਚ।
ਹੂੰ ਹੂੰ ਅੱਛਾ ਜੀ।
ਉਸ ਤੋਂ ਬਾਅਦ ਤਾਂ ਗੀਤ ਉਹਦੇ ਹੁਣ ਤੱਕ ਵੀ ਚੱਲਦੇ ਆ, ਧਾਰਮਿਕ ਵੀ ਚੱਲਦੇ ਆ ਤੇ ਦੂਜੇ ਵੀ ਚੱਲਦੇ ਆ ਜਿਨ੍ਹਾਂ ਤੇ ਕੰਟਰੋਵਰਸੀ ਹੋ ਜਾਂਦੀ ਆ।
ਧਾਰਮਿਕ ਵੀ ਚੱਲਦੇ। ਹੂੰ
ਤੇ ਚੜ੍ਹਦੀ ਉਮਰ ਦਾ ਸੀਗਾ ਮੁੰਡਾ।
ਮਤਲਬ ਪੂਰੀ ਪ੍ਰਸਿੱਧੀ ਖੱਟੀ ਆ ਸਿੱਧੂ ਮੂਸੇਵਾਲੇ ਦੇ ਵਾਂਗੂ।
ਹਾਂ, ਬਹੁਤ ਜ਼ਿਆਦਾ ਪ੍ਰਸਿੱਧੀ ਖੱਟੀ ਹੈ ਤੇ ਅੱਜ ਵੀ ਲੋਕ ਯਾਦ ਕਰਦੇ ਆ ਉਹਨੂੰ, ਉਹਦੀ ਗਾਇਕੀ ਨੂੰ।
ਹੂੰ ਬਿਲਕੁਲ ਜੀ। ਹੂੰ
ਜਿਹੜਾ ਉਹਦਾ ਕੰਟੈਂਟ ਸੀਗਾ ਨਰੋਲ ਪੰਜਾਬੀ ਸੀ, ਪਿਓਰ ਪੰਜਾਬੀ, ਜਿਹਦੇ 'ਚ ਆਪਣੇ ਕਹਾਵਤਾਂ ਨੂੰ ਵਰਤ ਲੈਂਦਾ ਸੀ ਉਹ, ਠੇਠ ਪੰਜਾਬੀ ਗਾਉਂਦਾ ਸੀ, ਜਿਹੜੀ ਆਪਣੇ ਏਰੀਏ ਦੀ ਬੋਲੀ ਹੈ ਇਹਦੀ,
ਹੂੰ ਠੇਠ ਪੰਜਾਬੀ ਗਾਉਂਦਾ ਸੀਗਾ। ਹੂੰ ਹਾਂਜੀ, ਤਾਂਹੀਓ ਲੋਕਾਂ ਨੂੰ ਪਸੰਦ ਕੀਤੀ ਆ ਲੋਕਾਂ ਨੇ।
ਤਾਂ ਹੀ ਲੋਕਾਂ ਨੂੰ ਪਸੰਦ ਆ। ਮੂਸੇ ਵਾਲੇ ਦੇ ਵੀ ਭਾਵੇਂ ਅੰਗਰੇਜ਼ੀ ਸ਼ਬਦ ਵਰਤਦਾ ਸੀ, ਵਿੱਚ ਠੇਠ ਪੰਜਾਬੀ ਦੇ ਹੁੰਦੇ ਸੀ।
ਠੇਠ ਪੰਜਾਬੀ ਦੇ ਸੀ, ਬਿਲਕੁਲ ਜੀ।
ਇਹ ਚੀਜ਼ਾਂ ਨੂੰ ਲੋਕ ਪਹਿਲਾਂ ਤੋਂ ਪਿਆਰ ਦਿੰਦੇ ਆਏ ਆ ਤੇ ਇਸੇ ਚੀਜ਼ ਦੇ ਉੱਤੇ ਦਿਲਜੀਤ ਨੇ ਫਿਲਮ ਬਣਾਈ ਹੈ, ਜਿਹੜੀ ਮੇਰੇ ਖਿਆਲ ਆ ਬਾਰਾਂ ਨੂੰ ਰਿਲੀਜ਼ ਹੋਣੀ ਹੈ, ਬਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ।
ਬਿਲਕੁਲ ਜੀ। ਹੂੰ ਬਾਰਾਂ ਨੂੰ। ਹਾਂਜੀ।
ਬਾਕੀ ਉਮੀਦ ਹੈ ਵਧੀਆ ਬਣਾਈ ਹੋ।
ਬਿਲਕੁਲ।
ਜਿਹੜਾ ਚਮਕੀਲੇ ਦਾ ਕੁੜਤਾ ਪਜਾਮਾ, ਕੁੜਤਾ, ਉਹ ਫੋਟੋਆਂ ਆਉਂਦੀਆਂ ਨਾ ਲਕੀਰਾਂ ਜਿਹੀਆਂ ਵਾਲਾ, ਉਹ ਉਹਦੇ ਪਰਿਵਾਰ ਨੇ ਹਜੇ ਵੀ ਸਾਂਭ ਕੇ ਰੱਖਿਆ ਹੋਇਆ ਕਹਿੰਦੇ, ਬੇਟਾ ਉਹਦਾ ਦੱਸਦਾ ਸੀ।
ਹਾਂ, ਉਹ ਮਸ਼ਹੂਰ ਹੈ ਨਾ। ਅੱਛਾ ਜੀ।
ਹਾਂ, ਤੇ ਉਵੇਂ ਦੇ ਕੱਪੜੇ ਦਿਲਜੀਤ ਨੇ ਪਾਏ ਨੇ, ਲੁੱਕ ਵੀ ਉਹੀ ਜਿਹੀ ਬਣਾਈ ਹੈ।
ਹੂੰ ਬਣਾਈ ਆ।
ਬਾਕੀ ਚਲੋ ਗਾਇਕ ਦਾ, ਇੱਕ ਕਲਾਕਾਰ ਦਾ ਕੰਮ ਹੁੰਦਾ ਆਪਣੀ ਕਲਾਕਾਰੀ ਦਿਖਾਉਣੀ।
ਹੂੰ
ਦਿਲਜੀਤ ਇੱਕ ਕਲਾਕਾਰ ਹੈ,
ਬਿਲਕੁਲ।
ਉਹਦੇ ਅੰਦਰ ਕੀ ਆ ਉਹ ਆਪਾਂ ਨੂੰ ਕਿਸਾਨ ਅੰਦੋਲਨ 'ਚ ਪਤਾ ਲੱਗ ਗਿਆ ਵੀ ਉਹ ਪੰਜਾਬ ਨੂੰ ਕਿੰਨਾ ਪਿਆਰ ਕਰਦਾ, ਕਿਸਾਨਾਂ ਨੂੰ ਕਿੰਨਾ ਪਿਆਰ ਕਰਦਾ।
ਹੂੰ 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 ਬਿਲਕੁਲ।
ਉਹਨੇ ਪੈਸੇ ਵੀ ਦਿੱਤੇ, ਉਹਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਦਾ ਦਾਅ ਤੇ ਵੀ ਲਾਇਆ।
ਬਿਲਕੁਲ।
ਹਾਲਾਂਕਿ ਜਿਹੜਾ ਬੰਦਾ ਉਚਾਈ ਤੇ ਬੈਠਾ ਉਹਨੂੰ ਪਤਾ ਹੁੰਦਾ, ਥੱਲੇ ਬੈਠੇ ਨੂੰ ਕੋਈ ਧੱਕਾ ਮਾਰੇ ਥੱਲੇ ਬੈਠੇ ਨੂੰ ਮਹਿਸੂਸ ਨਹੀਂ ਹੁੰਦਾ, ਜੇ ਉੱਪਰ ਬੈਠੇ ਨੂੰ ਉਹਨਾਂ ਧੱਕਾ ਮਾਰੇ ਨਾ ਕੋਈ ਤਾਂ ਪੈਰ ਹਿੱਲ ਜਾਂਦੇ ਆ।
ਮਹਿਸੂਸ ਨਹੀਂ। ਹੂੰ। ਬਿਲਕੁਲ ਜੀ।
ਪਰ ਉਹ ਬੰਦੇ ਨੇ ਫੇਰ ਵੀ ਸਭ ਕੁਝ ਦਾਅ ਤੇ ਲਾ ਕੇ ਸਰੇਆਮ ਕਿਸਾਨਾਂ ਦੇ ਹੱਕ 'ਚ ਖੜਿਆ, ਪੈਸੇ ਵੀ ਦਿੱਤੇ ਆ।
ਹੂੰ ਹੂੰ।
ਹੁਣ ਕਈ ਤਾਂ ਇਸ ਗੱਲੋਂ ਔਖੇ ਸੀ, ਕਹਿੰਦੇ ਭਾਈ ਅਡਾਨੀ ਦੇ ਅੰਬਾਨੀ ਦੇ ਵਿਆਹ 'ਚ ਕਿਉਂ ਗਿਆ।
ਬਿਲਕੁਲ ਜੀ। ਹੂੰ, ਇਸ਼ੂ ਬਣਾ ਲਿਆ ਲੋਕਾਂ ਨੇ ਵੀ ਪਤਾ ਨਹੀਂ ਉਹਨਾਂ ਦਾ ਸਪੋਰਟਰ ਆ।
ਹਾਂ, ਚਾਰ ਪੰਜ ਕਰੋੜ ਰੁਪਈਆ ਹੁਣ ਉਹਨੇ ਲਿਆ।
ਹੂੰ
ਜਿਹੜੇ ਔਖੇ ਆ ਮੈਂ ਕਹਿੰਦਾ ਭਾਈ ਤੁਸੀਂ ਘਰੇ ਬੈਠੇ ਨੂੰ ਦੇ ਦਿਓ, ਅਗਲਾ ਕਾਹਨੂੰ ਜਾਊ।
ਹੂੰ ਆਹੋ ਠੀਕ ਆ ਵੀ ਉਹਦੀ ਅਹ ਉਹਦੀ ਲਾਈਨ ਆ।
ਨਾਲੇ ਯਾਰ ਇਹ ਛੋਟੀ ਸੋਚ ਹੁੰਦੀ ਆ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ।
ਹੂੰ ਹੂੰ।
ਇੰਨਾ ਹੀ ਬਹੁਤ ਆ ਆਪਣੇ ਲਈ ਵੀ ਉਹ ਕਿਸੇ ਵੀ ਆਮ ਪ੍ਰੋਗਰਾਮ 'ਚ ਜਾਂਦਾ, ਕਿਤੇ ਵੀ ਜਾਂਦਾ, ਪੱਗ ਬੰਨ੍ਹ ਕੇ ਜਾਂਦਾ, ਪੱਗ ਨੂੰ ਰੀਪ੍ਰਜੈਂਟ ਕਰਦਾ ਉਹ ਬੰਦਾ।
ਉਹ ਬਿਲਕੁਲ, ਪੰਜਾਬ ਦਾ ਨਾਂ ਤਾਂ ਚਮਕਾਉਂਦਾ। ਹੂੰ।
ਤੇ ਫਿਲਮ ਬਣਾਤੀ, ਮੈਂ ਕਹਿੰਦਾ ਬਹੁਤ ਵਧੀਆ ਗੱਲ ਆ। ਫਿਲਮਾਂ ਸਾਰੇ ਬੰਦਿਆਂ ਤੇ ਬਣਨੀਆਂ ਚਾਹੀਦੀਆਂ ਨੇ, ਚੰਗਿਆਂ ਦੇ ਕਿਰਦਾਰ ਵੀ, ਚੰਗੇ ਲੋਕਾਂ ਦੇ ਕਿਰਦਾਰ ਵੀ, ਮਾੜਿਆਂ ਦੇ ਵੀ ਫਿਲਮਾਉਣੇ ਚਾਹੀਦੇ ਆ।
ਆ ਚਲੋ ਬੁਲੰਦੀਆਂ ਤੇ। ਹੂੰ। ਬਾਕੀ ਉਹ ਬੁਲੰਦੀਆਂ ਤੇ ਕੋਈ ਵੀ ਬੰਦਾ ਚਾਹੇ ਸਿੰਗਿੰਗ 'ਚ ਗਿਆ ਚਾਹੇ ਹੋਰ ਕਿਸੇ ਲਾਈਨ 'ਚ ਗਿਆ, ਪਰ ਇਹ ਆ ਵੀ ਉਹਦਾ ਉਹਨੂੰ ਦੁਬਾਰੇ ਦਰਸਾਉਣਾ ਤਾਂ ਬਹੁਤ ਚੰਗੀ ਗੱਲ ਹੀ ਆ।
ਹਾਂ ਹਾਂ ਦੇਖੋ, ਨਾਲੇ ਮੇਰੇ ਲਈ ਚਮਕੀਲਾ ਚੰਗਾ ਜਾਂ ਮੇਰੇ ਲਈ ਮਾੜਾ, ਦੁਨੀਆ ਤੇ ਬਹੁਤ ਬੰਦੇ ਆ ਜੇ ਉਹਨੂੰ ਮਾੜਾ ਕਹਿਣ ਵਾਲੇ ਆ ਕੁਛ, ਤਾਂ ਉਹਨੂੰ ਚਾਹਣ ਵਾਲੇ ਵੀ ਬਹੁਤ ਜ਼ਿਆਦਾ ਨੇ।
ਹੂੰ ਹੂੰ ਬਿਲਕੁਲ।
ਇਹ ਕੋਈ ਇੱਕ ਪੱਖ ਨਹੀਂ ਹੈਗਾ।
ਉਹ ਵੀ ਗਾਇਆ ਕੀ ਆ ਜਾਂ ਉਹਨੇ ਗੰਦ ਗਾਇਆ ਹੋਰ ਕਹਿੰਦੇ ਆ, ਪਰ ਇਹ ਆ ਵੀ ਬੁਲੰਦੀਆਂ ਤੇ ਤਾਂ ਗਿਆ ਨਾ, ਪੰਜਾਬ ਦਾ ਨਾਂ ਚਮਕਾਇਆ।
ਹਾਂ, ਪਰ ਜਿਹੜੇ ਮਾੜਾ ਕਹਿਣ ਵਾਲੇ ਆ ਉਹਨਾਂ ਚੋਂ ਵੀ ਬਹੁਤੇ ਸੁਣਦੇ ਆ, ਬਹੁਤੇ ਸੁਣਦੇ ਆ।
ਹੂੰ
ਠੀਕ ਹੈ, ਜਿੰਨੀ ਉਹਦੇ ਵਿੱਚ ਕਲਾ ਸੀਗੀ ਉਹਨੂੰ ਚਾਹੀਦਾ ਸੀ ਕਿ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਵੀ ਗਾਉਂਦਾ।
ਹੂੰ ਹੂੰ।
ਜੇ ਉਹਨੂੰ ਉਮਰ ਮਿਲਦੀ ਤਾਂ ਸ਼ਾਇਦ ਗਾਉਂਦਾ ਵੀ।
ਗਾਉਂਦਾ ਬਿਲਕੁਲ।
ਜੇ ਹੁਣ ਮੂਸੇ ਵਾਲੇ ਤੇ ਕਹਿੰਦੇ ਸੀ ਨਾ ਵੀ ਕੋਈ ਧਾਰਮਿਕ ਗੀਤ ਨਹੀਂ ਗਾਇਆ, ਮੈਂ ਕਹਿੰਦਾ ਵੀ ਜੇ ਹੁਣ ਉਹ ਹਜੇ ਹੁਣ ਤਾਂ ਮੈਚੁਰ ਹੋਣ ਲੱਗਿਆ ਸੀ, ਹਾਲੇ ਤਾਂ ਉਹਨੇ ਗਾਉਣੇ ਸੀਗੇ,
ਹੂੰ ਹੂੰ। ਬਿਲਕੁਲ ਜੀ।
ਤੇ ਉਦੋਂ ਪਹਿਲਾਂ ਪਹਿਲਾਂ ਉਹਦਾ ਅੰਤ ਹੋ ਗਿਆ।
ਅੰਤ ਹੋ ਗਿਆ।
ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਨੂੰ ਸਭ ਨੂੰ ਪਿਆਰ ਦੇਣਾ ਚਾਹੀਦਾ।
ਹੂੰ।
ਵਧੀਆ ਸੀ ਜਿਹੜਾ ਬੰਦਾ ਆਪਦੀ ਜ਼ਿੰਦਗੀ 'ਚ ਥੱਲਿਓਂ ਉੱਠ ਕੇ ਨਾ ਐਡੀ ਉਚਾਈ ਤੇ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ। ਗੱਲਾਂ ਮਾਰਨ ਵਾਲੇ ਬਹੁਤ ਮਾਰੀ ਜਾਂਦੇ ਰਹਿੰਦੇ ਆ, ਘਰ ਪਾਉਣਾ ਔਖਾ ਹੋ ਜਾਂਦਾ ਬੰਦੇ ਨੂੰ।
ਬਿਲਕੁਲ। ਹੂੰ ਹੂੰ। ਸਹੀ ਗੱਲ।
ਤੇ ਜੇ ਉਹਨੇ ਲੁਧਿਆਣੇ ਸ਼ਹਿਰ ਦੇ ਵਿੱਚ ਪੰਜ ਕਿੱਲੇ ਜ਼ਮੀਨ ਲਈ ਸੀ, ਜੇ ਹੁਣ ਹੋਈ ਤਾਂ ਉਹਦੀ ਕੀਮਤ ਸੈਂਕੜੇ ਕਰੋੜਾਂ 'ਚ ਹੈ।
ਬਿਲਕੁਲ।
ਤੇ ਦਾਨ ਵੀ ਬਹੁਤ ਵੱਡਾ ਕਰਦਾ ਸੀ ਬੰਦਾ।
ਹੂੰ।
ਠੀਕ ਆ, ਜਿਹੜੇ ਉਹਨੇ ਧਾਰਮਿਕ ਗੀਤ ਗਾਤੇ ਉਹ ਵੀ ਅੱਜ ਕੱਲ ਹੁਣ ਫਤਿਹਗੜ੍ਹ ਸਾਹਿਬ ਜੋੜ ਮੇਲਾ ਹੁੰਦਾ ਤਾਂ ਲੋਕਾਂ ਦੇ ਲਾਏ ਹੁੰਦੇ ਆ, ਤਲਵਾਰ ਮੈਂ ਕਲਗੀ ਧਰਦੀ।
ਬਿਲਕੁਲ ਜੀ। ਅੱਜ ਵੀ ਚੱਲਦੇ ਆ, ਆਮ ਅਖੰਡ ਪਾਠਾਂ ਤੇ ਆਮ ਦੇਖਦੇ ਆ ਸਪੀਕਰਾਂ 'ਚ ਬੋਲਦੇ ਆ ਜੀ।
ਹਾਂ ਹਾਂ, ਜਾਣੀ ਕਿਸੇ ਨੂੰ ਮਾਰ ਦੇਣਾ ਇਹ ਕੋਈ ਹੱਲ ਨਹੀਂ ਹੁੰਦਾ।
ਹੂੰ
ਠੀਕ ਆ, ਉਸ ਤੋਂ ਪਹਿਲਾਂ ਉਹਦੇ ਨਾਲ ਵਨ ਟੂ ਵਨ ਗੱਲਬਾਤ ਹੁੰਦੀ, ਜੇ ਉਹ ਨਹੀਂ ਲੋਟ ਭਾਈ ਮੰਨਦਾ ਸੀਗਾ ਫੇਰ ਕੋਈ ਵੱਖਰੀ ਗੱਲ ਹੁੰਦੀ ਵੀ ਇਹਨੂੰ ਮੌਕਾ ਦਿੱਤਾ ਗਿਆ।
ਹੂੰ। ਬਿਲਕੁਲ ਜੀ। ਇਹ ਤਾਂ ਕੋਈ ਕਾਨੂੰਨ ਨਹੀਂ ਨਾ ਹੈਗਾ।
ਮੇਰੇ ਖਿਆਲ ਉਹਨੂੰ ਪੱਖ ਰੱਖਣ ਦਾ ਮੌਕਾ ਮਿਲਣਾ ਚਾਹੀਦਾ ਸੀ ਆਪਦੀ ਜ਼ਿੰਦਗੀ 'ਚ।
ਚਾਹੀਦਾ ਸੀ ਬਿਲਕੁਲ।
ਆਪਾਂ ਖੁਦ ਜੱਜ ਨਹੀਂ ਹੋ ਸਕਦੇ, ਆਪਣੀ ਨਿਗਾਹ 'ਚ ਕੋਈ ਗਲਤ ਵੀ ਹੋ ਸਕਦਾ, ਉਹੀ ਕੰਮ ਉਹਦਾ ਦੁਨੀਆ ਦੀ ਨਿਗਾਹ 'ਚ ਠੀਕ ਵੀ ਹੋ ਸਕਦਾ।
ਹੂੰ। ਬਿਲਕੁਲ।
ਜੇ ਆਪਾਂ ਨੂੰ ਗਲਤ ਲੱਗਦਾ, ਇਹਦਾ ਮਤਲਬ ਆਪਾਂ ਇਹ ਨਹੀਂ ਵੀ ਆਪਾਂ ਜੱਜ ਬਣ ਕੇ ਉਹਨੂੰ ਗੋਲੀ ਮਾਰ ਦਈਏ।
ਹੂੰ ਹੂੰ।
ਠੀਕ ਹੈ ਕਿ ਨਹੀਂ?
ਬਿਲਕੁਲ।
ਠੀਕ ਹੈ, ਖਾੜਕੂ ਸਿੰਘਾਂ ਨੇ ਬਹੁਤ ਵਧੀਆ ਕੰਮ ਕਰੇ ਆ, ਚੰਗੇ ਕੀਤੇ ਆ, ਪਰ ਵਿੱਚ ਕਈ ਬੰਦਿਆਂ ਨੇ ਮਾੜੇ ਕੀਤੇ ਨੇ, ਵਿੱਚ ਜਾਲੀ ਜਿਹੜੇ ਖਾੜਕੂ ਸੀ, ਜਾਂ ਕਈਆਂ ਨੇ ਚੰਗੇ ਬੰਦਿਆਂ ਤੋਂ ਵੀ ਗਲਤ ਕਰਾਤੇ।
ਹੂੰ
ਇੱਥੇ ਭਾਈ ਸੰਧੂ ਵਰਗੇ ਵੀ ਮਾਰੇ ਗਏ।
ਹੂੰ। ਉਹਨਾਂ ਦੇ ਨਾਂ ਤੇ ਮਤਲਬ ਬਹੁਤ ਗਲਤ ਕੰਮ ਕੀਤੇ ਵਿੱਚ ਨੇ।
ਹਾਂ, ਗੁਰਜੰਟ ਬੁੱਧ ਸਿੰਘ ਵਾਲੇ ਦੇ ਨਾਂ ਤੇ ਇੱਕ ਉੱਥੇ ਦਾ ਠੱਗ ਹੁੰਦਾ ਸੀਗਾ, ਉਹ ਲੋਕਾਂ ਤੋਂ ਪੈਸੇ ਲੁੱਟਦਾ ਹੁੰਦਾ ਵੀ ਮੈਂ ਗੁਰਜੰਟ ਬੁੱਧ ਸਿੰਘ ਵਾਲਾ, ਚਿੱਠੀਆਂ ਪਾ ਪਾ ਕੇ ਜਾਂ ਰਾਹ 'ਚ ਰੋਕ ਲੈਂਦਾ।
ਅੱਛਾ ਜੀ।
ਉਹ ਲੋਕਾਂ ਨੇ ਭਾਈ ਗੁਰਜੰਟ ਸਿੰਘ ਨੂੰ ਦੱਸਿਆ ਤੇ ਇੱਕ ਦਿਨ ਉਹ ਆਇਆ, ਉਹਨੂੰ ਹੀ ਰੋਕ ਲਿਆ।
ਹੂੰ ਹੂੰ।
ਉਹ ਕਹਿੰਦਾ ਵੀ ਹਾਂ ਕੌਣ ਹੈ? ਗੁਰਜੰਟ ਸਿੰਘ ਕਹਿੰਦਾ। ਉਹ ਕਹਿੰਦਾ ਮੈਂ ਹਾਂ ਗੁਰਜੰਟ ਬੁੱਧ ਸਿੰਘ ਵਾਲਾ।
ਹੂੰ ਹੂੰ।
ਗੁਰਜੰਟ ਕਹਿੰਦਾ ਅੱਛਾ ਯਾਰ ਦੱਸ। ਉਹਨੂੰ ਕਹਿੰਦਾ ਦੱਸਣਾ ਕੀ ਆ, ਕੱਢ ਦੇ ਜਿਹੜਾ ਕੁਛ ਹੈਗਾ, ਨਹੀਂ ਗੋਲੀ ਮਾਰੂੰ ਤਾਂ ਨਾਂ ਨਹੀਂ ਸੁਣਿਆ ਮੇਰਾ?
ਹੂੰ।
ਉਹ ਕਹਿੰਦਾ ਸੁਣਿਆ। ਉਦੋਂ ਬਾਅਦ ਕਹਿੰਦੇ ਗੱਡੀ ਮਗਰ ਬੰਨ ਕੇ ਲਿਆਇਆ ਗੁਰਜੰਟ ਬੁੱਧ ਸਿੰਘ ਵਾਲਾ, ਉਹਨੂੰ ਪਿੰਡ ਦੇ ਵਿੱਚ ਦੀ ਗੇੜੇ ਦਿੱਤੇ ਘੁਮਾ ਕੇ, ਫੇਰ ਦਰਖਤ ਨਾਲ ਬੰਨ ਕੇ ਗੱਡੀ ਚਾੜਿਆ।
ਹੂੰ। ਅੱਛਾ।
ਮਤਲਬ ਇਸ ਤਰ੍ਹਾਂ ਹੁੰਦਾ ਵੀ ਉਹ ਹੁਣ ਜਿਹੜਾ ਲੁਟੇਰਾ ਸੀ ਲੋਕਾਂ ਲਈ ਉਹ ਵੀ ਗੁਰਜੰਟ ਬੁੱਧ ਸਿੰਘ ਵਾਲਾ ਹੀ ਸੀ, ਜਿਹਨੇ ਦੇਖਿਆ ਨਹੀਂ ਹੈਗਾ, ਅਗਲਾ ਕਹਿੰਦਾ ਯਾਰ ਇਹੀ ਹੈ।
ਇਹੀ ਹੈ, ਬਿਲਕੁਲ।
ਮਾੜੇ ਅਨਸਰ ਬਹੁਤ ਰਲ ਗਏ ਸੀਗੇ,
ਹੂੰ ਹੂੰ।
ਚੰਗਿਆਂ ਨੇ ਚੰਗੇ ਕੰਮ ਕੀਤੇ ਆ ਤੇ ਵਿੱਚ ਲੋਕਾਂ ਨੇ ਕੰਨ ਭਰ ਕੇ ਮਾੜੇ ਵੀ ਕਰਾਏ, ਕਈਆਂ ਨੇ ਦੁਸ਼ਮਣੀਆਂ ਵੀ ਕੱਢੀਆਂ, ਵਿਦੋਸਿਆਂ ਦੇ ਕਤਲ ਵੀ ਕਰਵਾਏ ਨੇ।
ਹੂੰ। ਬਿਲਕੁਲ ਜੀ।
ਯਾਨੀ ਚਮਕੀਲੇ ਦਾ ਮਾਰਿਆ ਜਾਣਾ ਐਡਾ ਜ਼ਰੂਰੀ ਨਹੀਂ ਸੀ, ਠੀਕ ਆ, ਉਹਨੂੰ ਵਾਰਨਿੰਗ ਦੇ ਕੇ ਸਮਝਾਇਆ ਜਾ ਸਕਦਾ ਸੀ।
ਹੂੰ। ਬਿਲਕੁਲ।
ਮੇਰੇ ਖਿਆਲ ਜੇ ਉਹਨੂੰ ਸਹੀ ਪਾਸੇ ਲਾਇਆ ਜਾਂਦਾ ਤਾਂ ਸ਼ਾਇਦ ਪੰਜਾਬੀ ਬੋਲੀ ਨੂੰ ਉਹ ਬਹੁਤ ਉਚਾਈਆਂ ਤੇ ਲੈ ਜਾਂਦਾ। ਜਿਵੇਂ ਹੁਣ ਸਿੱਧੂ ਮੂਸੇਵਾਲੇ ਨੇ ਅੰਗਰੇਜ਼ ਵੀ ਪੰਜਾਬੀ ਗਾਣੇ ਸੁਣਨ ਲਾਤੇ।
ਹੂੰ।
ਆਪਾਂ ਕਹਿੰਦੇ ਆ ਵੀ ਜੇ ਦਸ ਸਾਲ ਹੋਰ ਜਿਉਂਦਾ ਰਹਿ ਜਾਂਦਾ ਤਾਂ ਪੰਜਾਬੀ ਬੋਲੀ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਸਾਰਾ ਕਰ ਦਿੰਦਾ ਇਹ ਬੰਦਾ ਇਕੱਲਾ ਹੀ।
ਬਿਲਕੁਲ। ਹਾਂਜੀ ਹਾਂਜੀ।
ਸੋ ਇਸ ਤਰ੍ਹਾਂ ਹੁੰਦਾ ਵੀ ਦੋਨੇ ਪੱਖ ਦੇਖਣੇ ਚਾਹੀਦੇ ਆ।
ਹੂੰ।
ਬਾਕੀ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ।
ਹਾਂ, ਠੀਕ ਹੈ ਦੋਸਤੋ, ਤੇ ਅਹ, ਇਹ ਸੀ ਚਮਕੀਲੇ ਦੀ ਜ਼ਿੰਦਗੀ ਬਾਰੇ, ਤੇ ਅਗਲੀ ਵਾਰ ਕਿਸੇ ਹੋਰ ਸਿੰਗਰ ਦੇ ਆਪਾਂ ਜੋ ਵੀ ਜਿਨ੍ਹਾਂ ਨੇ ਨਾਮ ਖੱਟਿਆ ਪੰਜਾਬ ਦੇ ਵਿੱਚ, ਪੰਜਾਬੀ ਸਿੰਗਰ ਬਾਰੇ ਅਸੀਂ ਫੇਰ ਦੁਬਾਰਾ ਪੋਡਕਾਸਟ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।
ਵਿਚਰਦੇ ਆਮ ਜਿਹੜੇ ਮੁੱਦੇ, ਆਮ ਮੁੱਦਾ ਹੁੰਦਾ ਉੱਠਿਆ ਹੋਇਆ, ਉਹਨਾਂ ਤੇ ਅਸੀਂ ਪੌਡਕਾਸਟ ਲਿਆਉਂਦੇ ਰਹਿੰਦੇ ਆ, ਜਾਂ ਆਮ ਸਾਡੀ ਗੱਲਬਾਤ ਪੌਡਕਾਸਟ ਕਹਿ ਲਓ ਜਾਂ ਇਹਨੂੰ ਗੱਲਬਾਤ ਕਹਿ ਲਓ, ਜਿਹੜਾ ਮੁੱਦਾ ਹਾਈਲਾਈਟ ਹੋਇਆ ਹੁੰਦਾ ਉਹ ਤੇ ਅਸੀਂ ਜ਼ਰੂਰ ਗੱਲ ਕਰਦੇ ਹਾਂ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।
ਕਮੈਂਟ ਕਰਕੇ ਦੱਸਿਓ, ਕਿਉਂਕਿ ਗਲਤੀਆਂ ਸਾਤੋਂ ਵੀ ਕਈ ਹੋਈਆਂ ਹੋਣਗੀਆਂ। ਇਹ ਗੱਲਾਂ ਕਿਤੇ ਲਿਖੀਆਂ ਤਾਂ ਹੋਈਆਂ ਨਹੀਂ, ਅਸੀਂ ਵੀ ਅੱਗਿਓਂ ਸੁਣ ਕੇ ਇਕੱਠੀਆਂ ਕਰਕੇ ਤੁਹਾਨੂੰ ਦੱਸੀਆਂ ਨੇ, ਤੇ ਹੋ ਸਕਦਾ ਤੁਸੀਂ ਇਹਦੇ ਨਾਲ ਦੀਆਂ ਪਹਿਲਾਂ ਵੀ ਸੁਣੀਆਂ ਹੋਣ।
ਬਿਲਕੁਲ।
ਸੋ ਜੇ ਤੁਸੀਂ ਵੀ ਕੁਝ ਜਾਣਦੇ ਹੋ ਚਮਕੀਲੇ ਦੀ ਜ਼ਿੰਦਗੀ ਬਾਰੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।